ਸਤਿ ਸ਼੍ਰੀ ਅਕਾਲ, the unmute ਦੇਖ ਰਹੇ ਹੋ ਤੁਸੀਂ, ਮੈਂ ਪਰਮਿੰਦਰ ਸਿੰਘ ਇਸ ਵਕਤ ਦੀਆਂ ਬੇਹੱਦ ਅਹਿਮ ਅਤੇ ਵੱਡੀਆਂ ਖਬਰਾਂ ਲੈ ਕੇ ਹਾਜ਼ਰ ਹੋਇਆ। ਸਭ ਤੋਂ ਪਹਿਲੇ ਗੱਲ ਕਰ ਲਵਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਬਾਗੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਚੱਲ ਰਹੀ ਖਿੱਚਾਤਾਣੀ ਜਿਹੜੀ ਹੈ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਵੀ ਰੁਕਦੀ ਹੋਈ ਨਜ਼ਰ ਨਹੀਂ ਆ ਰਹੀ, ਕਿਉਂਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਗੀਆਂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਦੇ ਅਸਤੀਫੇ ਦੀ ਮੰਗ ਲਗਾਤਾਰ ਕੀਤੀ ਜਾ ਰਹੀ ਹੈ ਅਤੇ ਉਹਨਾਂ ਅਸਤੀਫਿਆਂ ਨੂੰ ਪ੍ਰਵਾਨ ਨਾ ਕੀਤੇ ਜਾਣ ਨੂੰ ਲੈ ਕੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਉੱਤੇ ਬਾਗੀ ਧੜੇ ਦੇ ਵੱਲੋਂ ਲਗਾਤਾਰ ਦੋਸ਼ ਵੀ ਲਗਾਏ ਜਾ ਰਹੇ ਨੇ। ਉੱਥੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਲਗਾਤਾਰ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੇ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ ਤੇ ਬਾਰ-ਬਾਰ ਅਸਤੀਫੇ ਪ੍ਰਵਾਨ ਨਾ ਕਰਨ ਨੂੰ ਲੈ ਕੇ ਗੁਜ਼ਾਰਿਸ਼ਾਂ ਕੀਤੀਆਂ ਜਾ ਰਹੀਆਂ ਨੇ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਗੱਲ ਕਰੀਏ ਤਾਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਦੇ ਵੱਲੋਂ ਵੀ ਤਿੰਨ ਦਿਨ ਦੇ ਅੰਦਰ ਅੰਦਰ ਹੀ ਅਸਤੀਫੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਭੇਜਣ ਵਾਸਤੇ ਹੁਕਮ ਹੋਈ ਸੀ, ਲੇਕਿਨ ਹੁਣ ਅੱਠ ਤਰੀਕ ਹੋਣ ਦੇ ਬਾਵਜੂਦ ਵੀ ਕੋਈ ਵੀ ਅਸਤੀਫਾ ਜਿਹੜਾ ਫਿਲਹਾਲ ਪ੍ਰਵਾਨ ਨਹੀਂ ਹੋਇਆ ਤੇ ਕੋਈ ਵੀ ਅਸਤੀਫਾ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਨਹੀਂ ਪਹੁੰਚਿਆ, ਜਿਸ ਨੂੰ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੇ ਵੱਲੋਂ ਵੀ ਬੀਤੇ ਦਿਨੀ ਇੱਕ ਤਿੱਖੀ ਪ੍ਰਤੀਕਿਰਿਆ ਦਿੱਤੀ ਗਈ ਸੀ ਅਤੇ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਤੇ ਬਾਗੀ ਅਕਾਲੀਆਂ ਦੇ ਵੱਲੋਂ ਪਹੁੰਚ ਕੇ ਇੱਕ ਵਾਰ ਫਿਰ ਤੋਂ ਅਸਤੀਫੇ ਪ੍ਰਵਾਨ ਕਰਨ ਦੀ ਅਪੀਲ ਰੱਖੀ ਗਈ ਹੈ। ਲੇਕਿਨ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨੇਤਾਵਾਂ ਦੇ ਵੱਲੋਂ ਵੀ ਇੱਕ ਵਾਰ ਫਿਰ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਅਤੇ ਇਸ ਮੁਲਾਕਾਤ ਦੇ ਵਿੱਚ ਬਹੁਤ ਸਾਰੇ ਮੁੱਦਿਆਂ ਦੇ ਉੱਤੇ ਚਰਚਾ ਵੀ ਹੋਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਮੂਹ ਲੀਡਰਸ਼ਿਪ ਜਿਹੜੀ ਹੈ ਉਹ ਤਕਰੀਬਨ ਤਿੰਨ ਵਜੇ ਦੇ ਕਰੀਬ ਆਪਣਾ ਸਪਸ਼ਟੀਕਰਨ ਜਿਹੜਾ ਆ ਉਹ ਦਿੰਦੀ ਹੋਈ ਨਜ਼ਰ ਵੀ ਆਈ ਹੈ। ਇਸ ਮੌਕੇ ਤੇ ਦਲਜੀਤ ਸਿੰਘ ਚੀਮਾ ਅਤੇ ਬਾਗੀ ਧੜੇ ਦੇ ਵਿੱਚੋਂ ਉਗਰੇ ਹੋਏ ਆਗੂਆਂ ਨੇ ਕੀ ਕੁਝ ਕਿਹਾ, ਆਓ ਜਾਣਦੇ ਹਾਂ।
ਬਾਕੀ ਤਾਂ ਸਾਰਾ ਕੁਝ ਪਹਿਲਾਂ ਹੀ ਖਤਮ ਹੋ ਚੁੱਕਿਆ ਜੀ। ਸਿਰਫ ਇੱਕ ਟੈਕਨੀਕਲ ਪੁਆਇੰਟ ਸੀਗੀ ਪਾਰਟੀ ਦੀ ਭਰਤੀ ਦੇ ਸੰਬੰਧ 'ਚ, ਉਹ ਮੈਂ ਸਿੰਘ ਸਾਹਿਬ ਦਾ ਧੰਨਵਾਦ ਕਰਦਾ, ਅੱਜ ਅਸੀਂ ਮਿਲੇ ਸੀ। ਅਸੀਂ ਸਾਰੀ ਕਾਨੂੰਨੀ ਪ੍ਰਕਿਰਿਆ ਉਹਨਾਂ ਦੇ ਅੱਗੇ ਪਹਿਲਾਂ ਵੀ ਰੱਖੀ ਸੀ ਜੀ। ਹੁਣ ਵੀ ਜਿਹੜੀਆਂ ਨਵੀਆਂ ਪਾਰਟੀਆਂ ਰਜਿਸਟਰ ਹੁੰਦੀਆਂ ਉਹਦੀਆਂ ਗਾਈਡਲਾਈਨਸ ਉਹ ਸਾਹਮਣੇ ਰੱਖੀਆਂ, ਕਿਉਂਕਿ ਕੁਝ ਲੋਕੀ ਗੁੰਮਰਾਹ ਕਰਦੇ ਰਹਿੰਦੇ ਆ। ਕਈ ਨਵੀਆਂ ਪਾਰਟੀਆਂ ਬਣ ਰਹੀਆਂ, ਅਸੀਂ ਉਹਨਾਂ ਨੇ ਵੀ ਅੱਜ ਮੀਡੀਆ ਦੇ ਵਿੱਚ ਕਿਹਾ ਵੀ ਆਹ ਹਦਾਇਤਾਂ ਨੇ, ਪਹਿਲਾਂ ਆਪਣੀ ਪਾਰਟੀ ਇਸ ਤੋਂ ਬਾਹਰ ਜਾ ਕੇ ਰਜਿਸਟਰ ਕਰਾ ਕੇ ਦਿਖਾਓ, ਫਿਰ ਅਸੀਂ ਤੁਹਾਡੇ ਕੋਲ ਸਿੱਖਣ ਦੀ ਕੋਸ਼ਿਸ਼ ਕਰਾਂਗੇ ਜੀ। ਇਸ ਕਰਕੇ ਸਿੰਘ ਸਾਹਿਬ ਨੇ ਸਾਰੀ ਗੱਲ ਤੇ ਸੰਤੁਸ਼ਟੀ ਪ੍ਰਗਟ ਕਰਦਿਆਂ ਆਪਣੀ ਪਾਰਟੀ ਦੇ ਜੋ ਸੰਵਿਧਾਨ 'ਚ ਸ਼੍ਰੋਮਣੀ ਅਕਾਲੀ ਦਲ 'ਚ ਲਿਖਿਆ ਉਹਦੇ ਮੁਤਾਬਕ ਤੁਸੀਂ ਕਰੋ। ਪ੍ਰਧਾਨ ਸਾਹਿਬ ਦਾ ਅਸਤੀਫਾ ਵੀ ਪੈਂਡਿੰਗ ਹੈ, ਉਹ ਵੀ ਵਰਕਿੰਗ ਕਮੇਟੀ ਦੀ ਮੀਟਿੰਗ 'ਚ ਹੁਣ ਵਿਚਾਰਿਆ ਜਾਏਗਾ। ਇਸ ਕਰਕੇ ਅਸੀਂ ਨਹੀਂ ਸੀ ਚਾਹੁੰਦੇ ਕਿ ਜਿੰਨੀ ਦੇਰ ਤੱਕ ਸਿੰਘ ਸਾਹਿਬ ਦੀ ਸੰਤੁਸ਼ਟੀ ਨਹੀਂ ਹੁੰਦੀ ਉਨੀ ਦੇਰ ਤੱਕ ਪਾਰਟੀ ਅੱਗੇ ਨਹੀਂ ਸੀ ਜਾਣਾ ਚਾਹੁੰਦੇ। ਉਹਨਾਂ ਦਾ ਮੈਂ ਧੰਨਵਾਦ ਕਰਦਾ, ਅੱਜ ਉਹਨਾਂ ਨੇ ਸਮਾਂ ਵੀ ਦਿੱਤਾ ਤੇ ਸਾਰੇ ਗੱਲ
ਚੀਮਾ ਸਾਹਿਬ, ਕਦੋਂ ਤੱਕ ਮੀਟਿੰਗ ਜਿਹੜੀ ਆ ਹੋ ਸਕਦੀ ਹੈ? ਲੱਗਦਾ ਚੌਦਾਂ ਤਰੀਕ ਮਾਘੀ
ਅਸੀਂ ਬਸ ਛੇਤੀ ਕਰਦੇ।
ਚੌਦਾਂ ਤਰੀਕ ਮਾਘੀ ਦੇ ਮੇਲੇ ਤੇ ਵੀ ਸੁਖਬੀਰ ਸਿੰਘ ਬਾਦਲ ਹੋਣਾ ਵੱਲੋਂ ਕਿਹਾ ਗਿਆ ਕਿ ਜ਼ਿਆਦਾ ਜਿੰਨੇ ਵੀ ਸਾਡੇ ਅਕਾਲੀ ਦਲ ਦੇ ਵਰਕਰ ਨੇ ਉਹ ਪਹੁੰਚਣ ਅਤੇ ਪਹੁੰਚਣ ਤੋਂ ਬਾਅਦ ਉੱਥੇ ਇੱਕ ਇਕੱਠ ਕਰਕੇ ਦਿਖਾਣ ਕਿ ਅਕਾਲੀ ਦਲ ਜਿੰਦਾ ਹੈ, ਲੋਕ ਜਿਹੜਾ ਕਹਿ ਰਹੇ ਨੇ।
ਅਸੀਂ ਹਰ ਸਾਲ ਹੀ ਵੱਡੀ ਕਾਨਫਰੰਸ, ਕਿਉਂਕਿ ਸ਼੍ਰੀ ਮੁਕਤਸਰ ਸਾਹਿਬ ਚਾਲੀ ਮੁਕਤਿਆਂ ਤੇ ਮਾਈ ਭਾਗ ਕੌਰ ਦੀ ਬਹੁਤ ਵੱਡੀ ਇਤਿਹਾਸਕ ਧਰਤੀ ਹੈ ਉੱਥੇ ਟੁੱਟੀ ਗੰਢੀ ਦਾ ਬਹੁਤ ਵੱਡਾ ਇਤਿਹਾਸ ਹੈ ਤੇ ਹਰ ਸਾਲ ਹੀ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਬੜੀ ਵੱਡੀ ਸਾਡੀ ਕਾਨਫਰੰਸ ਹਮੇਸ਼ਾ ਹੁੰਦੀ ਹੈ।
ਜੀ, ਜੀ,
ਤੇ ਐਤਕੀ ਵੀ ਪੂਰਾ ਜੋਸ਼ ਹੈ ਵਰਕਰਾਂ ਦੇ ਵਿੱਚ, ਪ੍ਰਧਾਨ ਸਾਹਿਬ ਆਪ ਵੀ ਮੀਟਿੰਗਾਂ ਕਰਕੇ ਆਏ ਆ, ਇਸ ਕਰਕੇ ਕੋਈ ਨਵੀਂ ਨਹੀਂ ਹੈ, ਹਰ ਸਾਲ ਹੀ ਹੁੰਦੀ ਹੈ, ਵੱਡੀ ਹੁੰਦੀ ਹੈ, ਤੇ ਐਤਕੀ ਵੀ ਪੂਰੇ ਜੋਸ਼ ਦੇ ਨਾਲ ਤੇ ਸ਼ਰਧਾ ਦੇ ਸਤਿਕਾਰ ਦੇ ਨਾਲ।
ਕਹਿੰਦੇ ਕਹਿੰਦੇ ਅਕਾਲੀ ਦਲ ਖਤਮ ਨਹੀਂ ਹੋਇਆ, ਸੁੱਤਾ ਸੀਗਾ, ਰੈਸਟ ਕਰ ਰਿਹਾ ਸੀਗਾ, ਹੁਣ ਵਾਪਸ ਆ ਰਿਹਾ, ਦੁਬਾਰਾ ਬੂਮ ਕਰੇਗਾ।
ਨਹੀਂ ਚਲੋ, ਹੁਣ ਮੋਟੀਵੇਟ ਕਰਨਾ ਹੁੰਦਾ ਵਰਕਰਾਂ ਨੂੰ, ਉਸ ਕਰਕੇ ਪ੍ਰਧਾਨ ਸਾਹਿਬ ਨੇ ਜਿਹੜੀ ਆ ਉਹ ਮੌਕੇ ਦੇ ਉੱਤੇ ਜੋ ਸ਼ਬਦ ਵਰਤੇ, ਇਹ ਤਾਂ ਚੱਲਦਾ ਰਹਿੰਦਾ ਸਪੀਚਾਂ ਦੇ ਵਿੱਚ, ਇਹ ਕੋਈ ਨਵੀਂ ਗੱਲ ਨਹੀਂ ਹੈ। ਇਹ ਤਾਂ ਮਾੜਾ ਮੋਟਾ ਹਾਸਾ ਮਜ਼ਾਕ ਸਟੇਜਾਂ ਦੇ ਉੱਤੇ ਜਿੱਥੇ ਸੀਰੀਅਸ ਡਿਸਕਸ਼ਨ ਚੱਲਦੀਆਂ ਨੇ ਉੱਥੇ ਮਾੜਾ ਮੋਟਾ ਹਾਸਾ ਮਜ਼ਾਕ ਵੀ ਚੱਲਦਾ ਰਹਿੰਦਾ, ਇਹ ਜ਼ਿੰਦਗੀ ਦਾ ਹਿੱਸਾ। ਹਰ ਗੱਲ ਨੂੰ ਲੋਕੀ ਦੂਜੇ ਪਾਸੇ ਲੈਣ ਲੱਗ ਜਾਂਦੇ ਆ, ਉਸ ਤਰੀਕੇ ਨਹੀਂ ਲੈਣਾ ਚਾਹੀਦਾ।
ਲੇਕਿਨ ਚੀਮਾ ਸਾਹਿਬ, ਜਿਸ ਤਰ੍ਹਾਂ ਅੱਜ ਚੰਡੀਗੜ੍ਹ ਦੀ ਚੰਡੀਗੜ੍ਹ ਦਾ ਦੁਬਾਰਾ ਤੋਂ ਇਸ਼ੂ ਖੜਾ ਹੋਇਆ, ਲਗਾਤਾਰ ਹੀ ਚੰਡੀਗੜ੍ਹ ਦਾ ਦੁਬਾਰਾ ਤੋਂ ਇਸ਼ੂ ਖੜਾ ਹੋ ਗਿਆ ਜੀ, ਫਿਰ ਤੋਂ ਕਿਸ ਤਰ੍ਹਾਂ ਦੇਖਦੇ ਹੋ? ਲੱਗਦਾ ਕਿ
ਵੱਡੀ ਇੱਕ ਸਾਜ਼ਿਸ਼ ਹੈ ਜੀ ਵੀ ਪੰਜਾਬ ਦੇ ਜਿਹੜੇ ਹੱਕ ਹੈ ਉਹ ਇੱਕ ਇੱਕ ਕਰਕੇ ਖਤਮ ਕੀਤੇ ਜਾਣ। ਇਹ ਵੀ ਫਿਰ ਉਸੇ ਸਾਜ਼ਿਸ਼ ਤਹਿਤ ਹੀ ਜਿਹੜਾ ਹੁਣ ਫਿਰ ਹੋਣਾ ਸ਼ੁਰੂ ਹੋਇਆ, ਇਹਦਾ ਅਸੀਂ ਡਟ ਕੇ ਵਿਰੋਧ ਕਰਾਂਗੇ।
ਲੇਕਿਨ
ਕਿਉਂਕਿ ਕੋਈ ਕਾਰਨ ਨਹੀਂ ਹੈ, ਇਹ ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਵਸਾਇਆ ਗਿਆ ਸੀ। ਇੱਕ ਟੈਂਪਰੇਰੀ ਯੂਟੀ ਦੇ ਤੌਰ ਦੇ ਉੱਤੇ ਇਹਨੂੰ ਡਿਕਲੇਅਰ ਕੀਤਾ ਗਿਆ ਸੀ, ਸੱਠ ਚਾਲੀ ਦੀ ਰੇਸ਼ੋ ਮੁਲਾਜ਼ਮਾਂ ਦੀ ਤੈਅ ਹੋਈ ਸੀ। ਹੁਣ ਕਦੀ ਹਰਿਆਣੇ ਨੂੰ ਜ਼ਮੀਨ ਅਲਾਟ ਕਰਨ ਦੀ ਗੱਲ ਆਉਂਦੀ ਆ, ਕਦੀ ਚੰਡੀਗੜ੍ਹ ਦੇ ਵਿੱਚ ਕਾਲਜ ਹਰਿਆਣੇ ਦੇ ਅਟੈਚ ਕਰਨ ਦੀ ਗੱਲ ਉੱਠਦੀ ਆ, ਕਦੀ ਯੂਨੀਵਰਸਿਟੀ ਦੇ ਜਿਹੜੀ ਸੈਨੇਟ ਨੂੰ ਖਤਮ ਕਰਨ ਦੀਆਂ ਕੋਸ਼ਿਸ਼ਾਂ ਹੁੰਦੀਆਂ ਨੇ। ਇਹ ਚੀਜ਼ਾਂ ਬਰਦਾਸ਼ਤ ਤੋਂ ਬਾਹਰ ਨੇ। ਹੁਣ ਹੁਣ ਗੱਲ ਹੋਰ ਅੱਗੇ ਟੱਪ ਗਈ ਆ, ਇਸ ਕਰਕੇ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਪ੍ਰਧਾਨ ਮੰਤਰੀ ਜੀ ਨੂੰ, ਹੋਮ ਮਿਨਿਸਟਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹਨੂੰ ਤੁਰੰਤ ਵਾਪਸ ਕਰੋ। ਇਦਾਂ ਦੇ ਫੈਸਲੇ ਜਿਹੜੇ ਬਿਨਾਂ ਸਟੇਟਾਂ ਨੂੰ ਭਰੋਸੇ 'ਚ ਲਿਆ, ਇਹ ਨਹੀਂ ਹੋਣੇ ਚਾਹੀਦੇ। ਇਹ ਪੰਜਾਬ ਰੀਆਰਗੇਨਾਈਜੇਸ਼ਨ ਐਕਟ ਦੀ ਵੀ ਉਲੰਘਣਾ ਇਸ ਕਰਕੇ ਵਰਕਿੰਗ ਕਮੇਟੀ ਦੇ ਵਿੱਚ ਇਹ ਵਿਚਾਰਾਂਗੇ, ਇੱਥੇ ਜਿਹੜਾ ਅਸੀਂ ਫੈਸਲਾ
ਜੀ। ਲਾਸਟ ਸਵਾਲ ਹੈ ਚੀਮਾ ਸਾਹਿਬ, ਮੀਟਿੰਗ ਕਦੋਂ ਤੱਕ ਹੋ ਸਕਦੀ ਹੈ ਜਿਹੜੇ ਅਸਤੀਫਿਆਂ ਨੂੰ ਲੈ ਕੇ?
ਜਲਦੀ ਹੋ ਜਾਏਗੀ ਉਹ ਹੁਣ ਅੱਜ ਨਹੀਂ, ਅੱਜ ਹੀ ਗੱਲ ਕਰਕੇ ਅਨਾਉਂਸ ਕਰਦੇ ਹਾਂ।
ਡੇਟ ਰੱਖੀ ਗਈ ਜੀ ਕੁਝ?
ਜਿਹੜੇ ਉਹਨਾਂ ਨੇ ਕਿਹਾ ਸੀ ਆਪਣੇ ਆਪਣੇ ਤੁਸੀਂ ਜਿਹੜੇ ਹੈਗੇ ਆ ਗਰੁੱਪ ਸਮੇਟ ਲਓ, ਅਸੀਂ ਤਾਂ ਸਮੇਟ ਲਿਆ ਗਰੁੱਪ ਆਪਣਾ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਤੁਹਾਡੇ ਸਾਰਿਆਂ ਦੇ ਸਾਹਮਣੇ ਹੀ ਆ। ਤੇ ਉਹਨਾਂ ਨੇ ਸਮਝਿਆ ਕਿਤੇ ਸ਼ਾਇਦ ਅਸੀਂ ਬਹੁਤ ਕਾਹਲੇ ਆ ਕਿ ਅਸੀਂ ਅਕਾਲੀ ਦਲ ਉਹਨਾਂ ਦੇ ਨਾਲ ਬੜੇ ਸਾਨੂੰ ਕਾਹਲ ਹੈ ਕਿ ਉਹਨਾਂ ਨਾਲ ਰਲਣਾ ਚਾਹੁੰਦੇ, ਇਦਾਂ ਨਹੀਂ ਸੀਗਾ। ਠੀਕ ਹੈ, ਅਸੀਂ ਜੰਮੇ ਅਕਾਲੀ ਆ, ਅਸੀਂ ਰਹਿਣਾ ਅਕਾਲੀ ਆ, ਮਰਨਾ ਅਕਾਲੀ ਅਸੀਂ। ਸਾਡੇ ਬਜ਼ੁਰਗਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਸ਼੍ਰੋਮਣੀ ਅਕਾਲੀ ਦਲ ਵਾਸਤੇ, ਸਿੱਖ ਪੰਥ ਲਈ। ਤੇ ਲੇਕਿਨ ਅਕਾਲੀ ਦਲ ਕਿਸੇ ਇੱਕ ਨਿੱਜੀ ਪਰਿਵਾਰ ਦਾ ਜਾਂ ਨਿੱਜੀ ਇੱਕ ਆਪਣੇ ਗਰੁੱਪ ਦਾ ਨਹੀਂ ਹੈਗਾ ਅਕਾਲੀ ਦਲ।
ਪਰਿਵਾਰ ਦੀ ਗੱਲ ਕਰਦੇ ਹੋ, ਕਿਹੜੇ ਪਰਿਵਾਰ ਦੀ ਗੱਲ?
ਮੈਂ ਚਲੋ ਮੈਂ ਤੁਹਾਨੂੰ ਦੱਸ ਰਿਹਾ ਜੀ ਕਿ ਜੇ ਸਿੰਘ ਸਾਹਿਬਾਨ ਨੇ ਕਿਹਾ ਸੀਗਾ ਕਿ ਤੁਸੀਂ ਆਪੋ ਆਪਣੇ ਧੜੇ ਸਮੇਟ ਕੇ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਵਾਸਤੇ ਕੰਮ ਕਰੋ। ਇਸ ਕਰਕੇ ਅਸੀਂ ਉਹ ਆਪਣਾ ਜਿਹੜਾ ਹੈਗਾ ਉਹਨਾਂ ਦਾ ਫੈਸਲਾ ਇਹਨਾਂ ਮੰਨਿਆ। ਲੇਕਿਨ ਜੇ ਹੁਣ ਦੂਸਰੇ ਪਾਸੇ ਉਹ ਨਹੀਂ ਚਾਹੁੰਦੇ, ਉਹਨਾਂ ਦੇ ਮਨ ਦੇ ਵਿੱਚ ਕੋਈ ਕਮਜ਼ੋਰੀ ਆ ਜਾਂ ਮਨ ਵਿੱਚ ਕੋਈ ਦੁਵਿਧਾ ਆ, ਅਸੀਂ ਤਾਂ ਸਮਝਦੇ ਹਾਂ ਕਿ ਉਹਨਾਂ ਨੇ ਗਲਤੀ ਕੀਤੀ ਆ। ਦੇਖੋ, ਅਸੀਂ ਇਕੱਠਿਆਂ ਨੇ ਕੰਮ ਕੀਤਾ ਆ, ਲੇਕਿਨ ਦੋ ਤਰੀਕ ਦੇ ਫੈਸਲੇ ਤੋਂ ਬਾਅਦ ਉਹਨਾਂ ਕੋਲ ਬੜਾ ਸੁਨਹਿਰਾ ਮੌਕਾ ਸੀਗਾ। ਜੇ ਆਪਣੇ ਆਪ ਨੂੰ ਵੀ ਉਹ ਰਿਵਾਈਵ ਕਰ ਸਕਦੇ ਸੀ ਤੇ ਅਕਾਲੀ ਦਲ ਆਪਣੇ ਨਵੇਂ ਸਿਰਿਆਂ ਤੋਂ ਆਪਣੇ ਪੈਰਾਂ ਤੇ ਖੜਾ ਹੋ ਸਕਦਾ ਸੀਗਾ, ਲੇਕਿਨ ਉਹਨਾਂ ਨੇ ਮੌਕਾ ਗਵਾ ਲਿਆ। ਹੁਣ ਇਹ ਤਾਂ ਉਹਨਾਂ ਦੀ ਬਦਕਿਸਮਤੀ ਆ, ਅਸੀਂ ਕੀ ਕਹਿ ਸਕਦੇ ਆ। ਜੋ ਫੈਸਲਾ ਹੋਇਆ ਠੀਕ ਆ, ਸਾਰੀ ਕੌਮ ਨੇ ਮੰਨ ਲਿਆ, ਸਿੰਘ ਸਾਹਿਬਾਨ ਨੇ ਆਪਣਾ ਰੋਲ ਅਦਾ ਕਰਤਾ, ਅਕਾਲ ਤਖਤ ਸਾਹਿਬ ਦੀ ਜਿਹੜੀ ਸਰਵਉੱਚਤਾ ਆ ਹੋਰ ਉਹਨੂੰ ਸਤਿਕਾਰ ਮਿਲਿਆ। ਪਰ ਜੇ ਤੁਸੀਂ ਹੁਣ ਮੰਨਦੇ ਨਹੀਂ, ਇੱਕ ਪੰਥਕ ਜਮਾਤ ਹੁੰਦੇ ਹੋਏ ਸ਼੍ਰੋਮਣੀ ਇੱਕ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਤੁਹਾਡੇ ਕੋਲ ਆ ਤੇ ਤੁਸੀਂ ਅਕਾਲ ਤਖਤ ਸਾਹਿਬ ਨੂੰ ਪਿੱਠ ਦਿਖਾਓ। ਅੱਜ ਸਾਰਾ ਪੰਥ ਕਹਿ ਰਿਹਾ ਇਹ ਅਕਾਲ ਤਖਤ ਦੇ ਭਗੌੜੇ ਨੇ, ਤੇ ਫੇਰ ਦੱਸੋ ਮਤਲਬ ਇਹ ਆਪਣੇ ਆਪ ਨੂੰ ਪੰਥਕ ਕਿਵੇਂ ਅਖਵਾ ਸਕਦੇ ਆ? ਸੋ ਅਸੀਂ ਅੱਜ ਕੋਈ ਨਵੀਂ ਕੋਈ ਅਸੀਂ ਅੱਜ ਐਲਾਨ ਨਹੀਂ ਕਰਨ ਜਾ ਰਹੇ। ਅਸੀਂ ਸਿੰਘ ਸਾਹਿਬਾਨ ਕੋਲ ਜਾਵਾਂਗੇ, ਉਹਨਾਂ ਨੂੰ ਸਾਰੀ ਆਪਣੇ ਜੋ ਹਾਲਾਤ ਨੇ ਉਹਨਾਂ ਦੇ ਧਿਆਨ 'ਚ ਲਿਆਵਾਂਗੇ, ਉਹਨਾਂ ਨੂੰ ਬੇਨਤੀ ਕਰਾਂਗੇ, ਤਾਂ ਜੋ ਸਾਨੂੰ ਹੁਕਮ ਦੇਣਗੇ ਉਹਦੇ ਮੁਤਾਬਕ ਅੱਗੇ ਚੱਲਾਂਗੇ ਤੇ ਸੰਗਤ ਦੀ ਰਾਏ ਨਾਲ ਜਿਹੜਾ ਫੈਸਲਾ ਹੋਊਗਾ ਉਹ ਕਰਾਂਗੇ। ਲੇਕਿਨ ਅੱਜ ਵੀ ਚਾਹੁੰਦੇ ਹਾਂ ਕਿ ਸਾਰਾ ਪੰਥ ਇੱਕ ਪਲੇਟਫਾਰਮ ਤੇ ਇਕੱਠਾ ਹੋ ਜਾਵੇ। ਬਹੁਤ ਸਾਰੇ ਹੋਰ ਧੜੇ ਨੇ, ਦੇਖੋ ਧੜੇ ਇਹ ਨਹੀਂ ਕਿ ਸਾਡੇ ਧੜਾ ਇੱਕ ਆ, ਦੂਜਾ ਧੜਾ ਦੂਸਰੇ ਪਾਸੇ ਆ, ਹੋਰ ਬੜੇ ਧੜੇ ਨੇ, ਹੋਰ ਬੜੇ ਗਰੁੱਪ ਨੇ, ਸਭ ਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰਨਾ ਚਾਹੀਦਾ। ਚਾਹੇ ਰਾਏ ਵੱਖਰੀ ਵੱਖਰੀ ਹੋਊਗੀ, ਵਿਚਾਰਧਾਰਾ ਰਲਦੀ ਮਿਲਦੀ ਹੈ ਸਾਰਿਆਂ ਦੀ, ਐਸੀ ਗੱਲ ਨਹੀਂ, ਕੋਈ ਕੰਮ ਵੀ ਕਰਨਾ ਚਾਹੁੰਦੇ ਸਾਰੇ ਆਪਣੇ ਪੰਜਾਬ ਵਾਸਤੇ, ਪੰਥ ਵਾਸਤੇ, ਲੇਕਿਨ ਮੌਕਾ ਮਿਲਣਾ ਚਾਹੀਦਾ ਸਭ ਨੂੰ ਇਕੱਠੇ ਹੋਣ ਦਾ।
ਬਟਾਲਾ ਦੇ ਵਿੱਚ ਸਹਿਕਾਰੀ ਸ਼ੂਗਰ ਮਿੱਲ ਦੇ ਅਪਗ੍ਰੇਡ ਹੋਣ ਤੋਂ ਬਾਅਦ ਕਿਸਾਨਾਂ ਦੇ ਵਿੱਚ ਕਾਫੀ ਖੁਸ਼ੀ ਦਾ ਮਾਹੌਲ ਦੇਖਣ ਨੂੰ ਮਿਲਿਆ, ਕਿਉਂਕਿ ਮਿੱਲ ਦੀ ਕਪੈਸਿਟੀ ਜਿਹੜੀ ਹੈ ਪਹਿਲਾਂ ਪੰਦਰਾਂ ਸੌ ਸੀ ਤੇ ਹੁਣ ਪੈਂਤੀ ਸੌ ਕਰ ਦਿੱਤੀ ਗਈ ਹੈ। ਇਸ ਦਾ ਖੇਤਰਫਲ ਵੀ ਜੋ ਪਹਿਲਾਂ ਬਿਆਲੀ ਹਜ਼ਾਰ ਹੈਕਟੇਅਰ ਦਾ ਸੀ, ਹੁਣ ਵਧਾ ਕੇ ਬਾਹਠ ਹਜ਼ਾਰ ਹੈਕਟੇਅਰ ਹੋ ਗਿਆ। ਇਸ ਦੇ ਨਾਲ ਸ਼੍ਰੀ ਹਰਗੋਬਿੰਦਪੁਰ, ਕਾਦੀਆਂ, ਬਟਾਲਾ, ਡੇਰਾ ਬਾਬਾ ਨਾਨਕ ਅਤੇ ਫਤਿਹਗੜ੍ਹ ਚੂੜੀਆਂ ਦੇ ਕਿਸਾਨਾਂ ਨੂੰ ਸਿੱਧਾ ਸਿੱਧਾ ਜਿਹੜਾ ਫਾਇਦਾ ਹੁੰਦਾ ਨਜ਼ਰ ਆ ਰਿਹਾ। ਇਸ ਦੇ ਨਾਲ ਨਾਲ ਕਿਸਾਨ ਹੁਣ ਗੰਨੇ ਦੀ ਬਿਜਾਈ ਕਰਕੇ ਪੰਜਾਬ ਦੇ ਪਾਣੀ ਨੂੰ ਬਚਾਉਣ ਦੇ ਲਈ ਕਣਕ ਅਤੇ ਝੋਨੇ ਦੀ ਫਸਲੀ ਚੱਕਰ ਚੋਂ ਕਿਸਾਨਾਂ ਨੂੰ ਨਿਕਲਣ ਦੇ ਲਈ ਵੀ ਅਹਿਮ ਭੂਮਿਕਾ ਜਿਹੜੀ ਹੈ ਉਹ ਨਿਭਾ ਰਹੇ ਨੇ। ਮਿਲ ਦੇ ਅਪਗ੍ਰੇਡ ਹੋਣ ਦੇ ਨਾਲ ਕਿਸਾਨਾਂ ਦੇ ਵਿੱਚ ਜਿੱਥੇ ਖੁਸ਼ੀ ਦਾ ਆਲਮ ਹੈ, ਕਿਉਂਕਿ ਪ੍ਰਾਈਵੇਟ ਮਿੱਲਾਂ ਵਾਲੇ ਤਿੰਨ ਸੌ ਉਣੰਜਾ ਰੇਟ ਲਗਾ ਰਹੇ ਨੇ, ਜਦੋਂ ਕਿ ਸਰਕਾਰੀ ਰੇਟ ਜਿਹੜਾ ਚਾਰ ਸੌ ਇੱਕ ਦਿੱਤਾ ਜਾ ਰਿਹਾ, ਜਿਸ ਕਰਕੇ ਕਿਸਾਨ ਜਿਹੜੇ ਨੇ ਸਰਕਾਰ ਦਾ ਵੀ ਧੰਨਵਾਦ ਕਰਦੇ ਨਜ਼ਰ ਆਏ ਨੇ ਅਤੇ ਖੁਸ਼ ਹੋ ਕੇ ਇਸ ਰੇਟ ਨੂੰ ਵੀ ਪ੍ਰਵਾਨ ਕੀਤਾ ਗਿਆ।
ਇਹ ਜਿਹੜੀ ਮਿੱਲ ਆ, ਪਹਿਲੀ ਜਿਹੜੀ ਸੀਗੀ ਉਹ ਪੰਦਰਾਂ ਪੰਦਰਾਂ ਟੀਸੀ ਦੀ ਸੀ, ਹੁਣ ਪੰਦਰਾਂ ਪੰਦਰਾਂ ਸੌ ਤੋਂ ਵਧਾ ਕੇ ਜਿਹੜੀ ਆ ਪੈਂਤੀ ਸੌ ਟੀਸੀ ਦੀ ਹੋਈ ਆ। ਅੱਗੇ ਕਿਸਾਨ ਨੂੰ ਜਿਹੜਾ ਸੀਗਾ ਲਗਭਗ ਦੋ ਦੋ ਤਿੰਨ ਤਿੰਨ ਦਿਨ ਇੱਥੇ ਜਿਹੜਾ ਸੀਗਾ ਉਹ ਰੁਕਣਾ ਪੈਂਦਾ ਸੀਗਾ ਗੰਨਾ ਤੁਲਾਉਣ ਵਾਸਤੇ। ਹੁਣ ਲਗਭਗ ਅੱਠ ਦਸ ਘੰਟੇ ਦੇ ਵਿੱਚ ਜਿਹੜਾ ਕਿਸਾਨ ਵਾ ਉਹ ਖਾਲੀ ਹੋ ਕੇ ਘਰ ਚਲ ਜਾਂਦਾ ਵਾ। ਬਾਕੀ ਇਹਦੇ ਨਾਲ ਇਹ ਆ ਵੀ ਇਲਾਕੇ ਦਾ ਜਿਹੜਾ ਵਾ ਗੰਨੇ ਦੇ ਬੀਜਣ ਦਾ ਰੁਝਾਨ ਜਿਹੜਾ ਵਾ ਜ਼ਿਆਦਾ ਵਧੂਗਾ। ਉਹਦੇ ਨਾਲ ਇਹ ਆ ਵੀ ਜਿਹੜਾ ਗੰਨਾ ਵਾ ਇਹ ਬੀਜਣ ਦੇ ਨਾਲ ਪਾਣੀ ਜਿਹੜਾ ਲੈਵਲ ਆ ਉਹ ਵੀ ਸਹੀ ਰਹੂਗਾ ਝੋਨੇ ਦਾ ਤੇ ਕਣਕ ਦਾ ਜਿਹੜਾ ਵਾ, ਉਹਦੇ ਨਾਲ ਇਹਦਾ ਆਮਦਨ ਜਿਹੜੀ ਆ ਉਹ ਵੀ ਕਿਸਾਨਾਂ ਨੂੰ ਜਿਹੜੀ ਆ ਜ਼ਿਆਦਾ ਹੋਊਗੀ। ਬਾਕੀ ਇਲਾਕੇ ਦੇ ਵਿੱਚ ਜਿਹੜਾ ਵਾ ਰੁਜ਼ਗਾਰ ਜਿਹੜਾ ਵਾ ਉਹ ਜ਼ਿਆਦਾ ਵਧੂਗਾ। ਇੱਕ ਛੋਟੀ ਮਿੱਲ ਹੋਣ ਕਰਕੇ ਕਿਸਾਨਾਂ ਨੂੰ ਪਹਿਲਾਂ ਜਿਹੜਾ ਸੀ ਬਾਹਰ ਦੀਆਂ ਮਿੱਲਾਂ ਦੇ ਉੱਤੇ, ਪ੍ਰਾਈਵੇਟ ਮਿੱਲਾਂ ਦੇ ਉੱਤੇ ਜਿਹੜਾ ਸੀਗਾ ਉਹ ਗੰਨਾ ਲੈ ਕੇ ਦੂਰ ਜਾਣਾ ਪੈਂਦਾ ਸੀਗਾ। ਉਹ ਲਗਭਗ ਕਾਫੀ ਇੱਥੋਂ ਪੈਂਤੀ ਚਾਲੀ ਕਿਲੋਮੀਟਰ ਤੇ ਪੈਂਦੀਆਂ ਸੀਗੀਆਂ, ਉਹਦੇ ਵਿੱਚ ਤੇਲ ਖਰਚਾ ਵੀ ਜਿਹੜਾ ਜ਼ਿਆਦਾ ਆਉਂਦਾ ਸੀ। ਤੇ ਲਗਭਗ ਹੁਣ ਜਿਹੜਾ ਇਲਾਕੇ ਨੂੰ ਬਹੁਤ ਜ਼ਿਆਦਾ ਫਾਇਦਾ ਹੋ ਗਿਆ, ਕਿਉਂਕਿ ਲਾਗੇ ਲੋਕਲ ਹੀ ਲਾਗੇ ਸਾਰਾ ਗੰਨਾ ਜਿਹੜਾ ਵਾ ਲੋਕ ਇੱਥੇ ਸਪਲਾਈ ਕਰ ਦਿੰਦੇ ਆ, ਤੇ ਇਸ ਕਰਕੇ ਕਾਫੀ ਮਤਲਬ ਇਲਾਕੇ ਨੂੰ ਜਿਹੜਾ ਇਹਦਾ ਫਾਇਦਾ ਜਿਹੜਾ ਹੋਇਆ ਵਾ।
ਮੋਬਾਈਲ ਨੰਬਰ ਦੱਸ ਦਿਓ।
ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਤਿਰਾਸੀ ਸਤਾਰਾਂ ਇੱਕ ਤੇਤੀ।
ਵੇਖੋ ਜੀ, ਇਹਦੇ ਵਿੱਚ ਕਿਸਾਨਾਂ ਦਾ ਬਹੁਤ ਵੱਡਾ ਫਾਇਦਾ ਆ। ਪਹਿਲਾਂ ਇੱਥੇ ਕਿਸਾਨ ਆਉਂਦੇ ਸੀ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਰਸ਼ ਦਾ ਸਾਹਮਣਾ ਕਰਨਾ ਪੈਂਦਾ ਸੀ। ਉਹ ਛੋਟੀ ਮਿੱਲ ਸੀ ਤੇ ਗੰਨੇ ਦੀ ਹੱਬ ਆ ਬਟਾਲਾ ਜਿਹੜਾ ਆਪਣੇ ਜ਼ਿਲ੍ਹੇ 'ਚ, ਇੱਥੇ ਦਾ ਗੰਨਾ ਬਹੁਤ ਵਧੀਆ ਰਿਕਵਰੀ ਵਾਲਾ ਸਾਰਾ ਗੰਨਾ ਹੈ। ਉਹਨਾਂ ਦਾ ਗੰਨਾ ਸਾਰੀ ਮਿੱਲ ਉਹ ਨਹੀਂ ਪੀੜ ਸਕਦੀ ਤਾਂ ਉਹਨਾਂ ਨੂੰ ਬਾਹਰ ਗੰਨਾ ਲੈ ਕੇ ਜਾਣਾ ਪੈਂਦਾ ਸੀ, ਪ੍ਰਾਈਵੇਟ ਨੂੰ ਦੇਣਾ ਪੈਂਦਾ ਸੀ, ਜਿਹੜੀ ਕਿ ਸਹੀ ਰੇਟ ਨਹੀਂ ਦਿੰਦੇ। ਅੱਜ ਵੀ ਤਰੀਕ 'ਚ ਜਿਹੜਾ ਪ੍ਰਾਈਵੇਟ ਦਾ ਰੇਟ ਹੈ ਉਹ ਤਿੰਨ ਸੌ ਉਨਤਾਲੀ ਰੁਪਏ ਤੇ ਸਾਡੀ ਮਿੱਲ ਜਿਹੜੀ ਉਹ ਚਾਰ ਸੌ ਇੱਕ ਰੁਪਏ ਦੇ ਰਹੀ। ਇਹਦੇ ਨਾਲ ਬਹੁਤ ਵਿੱਤੀ ਸਹਾਇਤਾ ਮਿਲੀ ਹੈ। ਜਿਹੜੀ ਸਰਕਾਰੀ ਮਿੱਲ ਆ ਉਹ ਚਾਰ ਸੌ ਇੱਕ ਰੁਪਏ ਰੇਟ ਦੇ ਰਹੀ ਹੈ ਜੀ। ਬਾਕੀ ਇਹ ਵੀ ਹੈ ਕਿ ਪਰਚੀ ਸਿਸਟਮ ਬਹੁਤ ਵਧੀਆ ਚੱਲ ਰਿਹਾ। ਮਿੱਲ ਛੋਟੀ ਹੋਣ ਨਾਲ ਪਰਚੀਆਂ ਕਿਸਾਨਾਂ ਨੂੰ ਦੇਰ ਬਾਅਦ ਜਾਂਦੀਆਂ ਸੀ ਤਾਂ ਉਹਨਾਂ ਦੀ ਕਣਕ ਜਿਹਨੇ ਬੀਜਣੀ ਗੰਨਾ ਸੁੱਟ ਕੇ ਉਹ ਦੇਰ ਹੁੰਦਾ ਕੁਛ। ਹੁਣ ਮਿੱਲ ਵੱਡੀ ਹੋਣ ਨਾਲ ਇਹ ਪੜਾਈ ਜ਼ਿਆਦਾ ਕਰਦੀ ਹੈ ਤੇ ਕਿਸਾਨਾਂ ਨੂੰ ਪਰਚੀਆਂ ਟਾਈਮ ਨਾਲ ਜਾਣ ਡੀਆਂ, ਉਹ ਅੱਗੋਂ ਦੂਜੀ ਫਸਲ ਵੀ ਬੀਜ ਸਕਦੇ ਜਾਂ ਗੰਨਾ ਦੁਬਾਰਾ ਲਾ ਸਕਦੇ ਆ।
ਸਰ, ਅੱਗੇ ਹੁੰਦਾ ਕਿਸਾਨ ਕਿਸਾਨ ਜਦੋਂ ਗੰਨਾ ਵੇਚ ਜਾਂਦਾ ਸੀ, ਰਾਤ ਨੂੰ ਰਾਤਾਂ ਹੀ ਬਾਹਰ ਕੱਟਣੀਆਂ ਪੈਂਦੀਆਂ ਸੀ, ਪਰ ਹੁਣ ਉਹਦੇ ਨਾਲ ਕੋਈ ਫਾਇਦਾ ਹੈ ਤੁਹਾਨੂੰ?
ਵੇਖੋ, ਉਹਦਾ ਬਹੁਤ ਜ਼ਿਆਦਾ ਟਾਈਮ ਦਾ ਫਰਕ ਪੈ ਗਿਆ। ਵੇਖੋ, ਪੰਦਰਾਂ ਸੌ ਟੀਸੀਡੀ, ਪੈਂਤੀ ਸੌ ਟੀਸੀਡੀ, ਉਹਦੇ ਨਾਲ ਲਗਭਗ ਆਪਾਂ ਗਿਣੀਏ ਕਿ ਤਿੰਨ ਗੁਣਾ ਸਪੀਡ ਇਹਦੀ ਵੱਧ ਗਈ ਆ। ਉਹਦੇ ਨਾਲ ਟਾਈਮ ਦੀ ਬਚਤ ਤੇ ਬਹੁਤ ਹੈਗੀ ਹੈਗੀ ਹੈ ਕਿ ਅੱਗੇ ਜਿੰਨਾ ਟਾਈਮ ਨਹੀਂ ਲੱਗਦਾ, ਜਲਦੀ ਕਿਸਾਨ ਵਿਹਲੇ ਹੋ ਕੇ ਘਰ ਜਾ ਰਹੇ ਆ।
ਭਾਈ ਆਪਣਾ ਨਾਮ ਦੱਸ ਦਿਓ ਤੇ ਮੋਬਾਈਲ ਨੰਬਰ, ਪਿੰਡ ਦਾ ਨਾਮ ਦੱਸ ਦਿਓ।
ਨਾਮ ਰਾਜਵੀਰ ਸਿੰਘ ਜੀ, ਪਿੰਡ ਮਸਾਣੀਆਂ, ਤੇ ਫੋਨ ਨੰਬਰ ਮੇਰਾ ਬਿਆਸੀ ਛੇ ਛਿਆਲੀ ਚੁਹੱਤਰ ਨੌ ਸੌ ਉੱਨੀ।
ਪਹਿਲਾਂ ਇੱਥੇ ਪੁਰਾਣਾ ਪਲਾਂਟ ਜਿਹੜਾ ਪੰਦਰਾਂ ਹਜ਼ਾਰ ਪ੍ਰਤੀ ਦਿਨ ਦੀ ਕਪੈਸਿਟੀ ਦਾ ਸੀਗਾ, ਇਹ ਹੁਣ ਪੈਂਤੀ ਹਜ਼ਾਰ ਕੁਇੰਟਲ ਪ੍ਰਤੀ ਦੇ ਦਿਨ ਗੰਨਾ ਪੀੜ ਸਕੇਗੀ ਜਿਹੜੀ ਨਵੀਂ ਪਲਾਂਟ ਲੱਗਾ। ਇਹਦੇ ਨਾਲ ਰੁਜ਼ਗਾਰ ਦੇ ਮੌਕੇ ਵੀ ਵਧੇ ਆ ਔਰ ਕਿਸਾਨਾਂ ਦੀ ਜਿਹੜੀ ਖੱਜਲ ਖੁਆਰੀ ਹੁੰਦੀ ਸੀ ਪ੍ਰਾਈਵੇਟ ਦੂਰ ਦੇ ਦੁਰੇਡੇ ਦੀਆਂ ਮਿੱਲਾਂ 'ਚ ਗੰਨੇ ਦੀ ਫਸਲ ਲਿਜਾਉਣ ਵਾਸਤੇ, ਉਹਨੂੰ ਵੀ ਠੱਲ੍ਹ ਪਏਗੀ। ਰਿਫਾਈਨਡ ਸ਼ੂਗਰ ਬਣ ਰਹੀ ਆ, ਇਹ ਇਹ ਵੀ ਮਹਿੰਗੇ ਰੇਟ 'ਤੇ ਵਿਕੇਗੀ। ਮਿੱਲ ਦੀ ਮਾਲੀ ਹਾਲਤ ਜਿਹੜੀ ਉਹ ਪਹਿਲਾਂ ਨਾਲੋਂ ਸੁਧਰੇਗੀ, ਗੰਨੇ ਦੀ ਪੇਮੈਂਟ ਵੀ ਸਮੇਂ ਸਿਰ ਪਾਈ ਜਾਇਆ ਕਰੂ, ਮਿੱਲ ਦੀ ਮਾਲੀ ਹਾਲਤ ਸੁਧਰਨ ਕਾਰਨ।
ਜਿਸ ਸਮੇਂ ਇਸ ਮਿੱਲ ਦਾ ਨੀਂਹ ਪੱਥਰ ਰੱਖਿਆ ਗਿਆ ਸੀ, ਉਸ ਸਮੇਂ ਮਿੱਲ ਕੋਲ ਕੋਈ ਛਿਆਲੀ ਸੰਤਾਲੀ ਸੌ ਹੈਕਟਰ ਰਕਬਾ ਹੁੰਦਾ ਸੀ ਗੰਨੇ ਅਧੀਨ, ਜਿਹੜਾ ਕਿ ਤਿੰਨਾਂ ਸਾਲਾਂ ਦੇ ਵਿੱਚ ਇਸ ਵੇਲੇ ਬਾਹਠ ਸੌ ਅਠਵੰਜਾ ਹੈਕਟਰ ਤੱਕ ਹੋ ਚੁੱਕਾ। ਤਿੰਨ ਤਿੰਨ ਸੌ ਚੌਵੀ ਪਿੰਡ ਪੈਂਦੇ ਇਸ ਮਿੱਲ ਨੂੰ, ਜਿਹਦੇ 'ਚ ਦੋ ਸੌ ਉਣਹੱਤਰ ਪਿੰਡ ਜਿਹੜੇ ਉਹ ਗੰਨੇ ਦੀ ਕਾਸ਼ਤ ਥੱਲੇ ਕਰਦੇ, ਬਾਕੀ ਕੁਝ ਪਿੰਡ ਸ਼ਹਿਰਾਂ 'ਚ ਆ ਗਏ ਨੇ। ਅਤੇ ਕੋਈ ਬੱਤੀ ਕੁ ਸੌ ਕਿਸਾਨ ਆ ਇਸ ਮਿੱਲ ਦੇ ਨਾਲ ਸਿੱਧਾ ਜਿਹੜਾ ਡਾਇਰੈਕਟ ਸੰਬੰਧ ਰੱਖਦਾ, ਅਤੇ ਉਹਨਾਂ ਸਾਰਿਆਂ ਦੀ ਜਿਹੜੀ ਖੱਜਲ ਖੁਆਰੀ ਆ, ਜਿਵੇਂ ਗੰਨੇ ਦੀ ਫਸਲ ਦੀ ਮਾਰਕੀਟਿੰਗ ਦੀ, ਉਹ ਮੁਸ਼ਕਲ ਉਹਨਾਂ ਦੀ ਹੱਲ ਹੋਈ ਹੈ। ਅਤੇ ਅਗਲੇ ਆਉਂਦੇ ਸਾਲਾਂ ਦੇ ਵਿੱਚ ਇਹ ਰਕਬਾ ਸੱਤ ਤੋਂ ਅੱਠ ਹਜ਼ਾਰ ਹੈਕਟਰ ਤੱਕ ਚਲੇ ਜਾਣਾ, ਜਿਹਦੇ ਨਾਲ ਧਰਤੀ ਹੇਠਲਾ ਪਾਣੀ ਜਿਹੜਾ ਉਹਦਾ ਲੈਵਲ ਵੀ ਜਿਹੜਾ ਘੱਟ ਨੀਚੇ ਜਾਊਗਾ, ਕਿਉਂਕਿ ਕਣਕ ਝੋਨੇ ਦੀ ਫਸਲ ਜਿਹੜੀ ਆ ਉਹਦੇ 'ਚ ਪਾਣੀ ਦੀ ਖਪਤ ਵੱਧ ਆਉਂਦੀ ਆ, ਗੰਨੇ ਦੀ ਫਸਲ 'ਚ ਪਾਣੀ ਦੀ ਖਪਤ ਘੱਟ ਆਉਂਦੀ ਆ। ਅਤੇ ਗੰਨੇ ਦੀ ਫਸਲ ਦੇ ਨਾਲ ਲੋਕਾਂ ਦੀ ਮਾਲੀ ਹਾਲਤ ਵੀ ਸੁਧਰੇਗੀ, ਕਿਉਂਕਿ ਕਣਕ ਝੋਨੇ ਦੀ ਫਸਲ ਨਾਲੋਂ ਇਹਦੀ ਆਮਦਨ ਜਿਹੜੀ ਆ ਇਹ ਡੇ ਡੇਢ ਗੁਣਾ, ਗੰਨੇ ਦੀ ਫਸਲ ਦੀ ਆਮਦਨ ਜਿਹੜੀ ਕਣਕ ਝੋਨੇ ਦੀ ਫਸਲ ਤੋਂ ਡੇਢ ਗੁਣਾ ਹੁੰਦੀ ਹੈ। ਅਤੇ ਇਲਾਕੇ ਦੇ ਪੜ੍ਹੇ ਲਿਖੇ ਨੌਜਵਾਨਾਂ ਨੂੰ ਰੁਜ਼ਗਾਰ ਵੀ ਮਿਲਣ ਦੇ ਮੌਕੇ ਵਧੇ ਆ। ਜਿਹੜਾ ਵਪਾਰੀ ਵਰਗ ਆ ਉਹ ਵੀ ਇਸ ਮਿੱਲ ਨਾਲ ਜੁੜਿਆ, ਕਿਸੇ ਨੇ ਖੰਡ ਖਰੀਦਣੀ ਆ, ਕਿਸੇ ਨੇ ਸੀਰਾ ਖਰੀਦਣਾ, ਕਿਸੇ ਨੇ ਕੁਝ, ਉਹ ਵੀ ਜਿਹੜਾ ਜਿਹੜੀ ਫਾਈਨਾਂਸ ਜਿਹੜਾ ਉਹ ਰੋਟੇਟ ਕਰੇਗਾ ਇਲਾਕੇ ਦੇ ਵਿੱਚ। ਅਤੇ ਇਹ ਮਿੱਲ ਜਿਹੜੀ ਆ ਚਾਰ ਪੰਜ ਹਲਕਿਆਂ ਨੂੰ, ਅਸੈਂਬਲੀ ਹਲਕਿਆਂ ਨੂੰ ਬਿਲੋਂਗ ਕਰਦੀ ਆ।
ਸਰ, ਕਿਹੜੇ ਕਿਹੜਾ ਹਲਕਾ ਨਾਮ ਲੈ ਕੇ ਦੱਸੋ।
ਇਹ ਇਹ ਮੌਜੂਦਾ ਜਿਹੜੀ ਮਿੱਲ ਦਾ ਜਿਹਦੇ ਵਿੱਚ ਮੌਜੂਦ ਆ ਪਿੰਡ ਦਾਖਲਾ 'ਚ, ਇਹ ਫਤਿਹਗੜ੍ਹ ਚੂੜੀਆਂ ਹਲਕਾ, ਬਟਾਲਾ, ਕਾਦੀਆਂ, ਸ਼੍ਰੀ ਹਰਗੋਬਿੰਦਪੁਰ ਅਤੇ ਮਜੀਠਾ ਹਲਕੇ ਦੇ ਨੌ ਪਿੰਡ ਪੈਂਦੇ ਆ ਜੀ ਇਸ ਮਿੱਲ ਨੂੰ,
ਮਤਲਬ ਪਠਾਨਕੋਟ ਗੁਰਦਾਸਪੁਰ ਜ਼ਿਲ੍ਹੇ ਤੋਂ ਇਲਾਵਾ, ਗੁਰਦਾਸਪੁਰ ਜ਼ਿਲ੍ਹੇ ਦਾ ਤੋਂ ਇਲਾਵਾ ਨਾਲ ਜਿਹੜੇ ਗੁਆਂਢੀ ਜ਼ਿਲ੍ਹੇ ਉਹਨਾਂ ਨੂੰ ਵੀ ਫਾਇਦਾ ਹੋ ਰਿਹਾ?
ਅਤੇ ਇੱਕ ਡੇਰਾ ਬਾਬਾ ਨਾਨਕ ਹਲਕਾ। ਹਾਂਜੀ, ਇਹ ਇਸ ਸਾਲ ਤਾਂ ਮਤਲਬ ਆਲੇ ਦੁਆਲੇ ਦੇ ਲੋਕੀ ਜਿਹੜੇ ਆ ਉਹ ਗੰਨਾ ਲੈ ਕੇ ਆ ਹੀ ਰਹੇ ਜੀ।
ਸਰ, ਪਹਿਲਾਂ ਹੁੰਦਾ ਸੀ ਕਿਸਾਨ ਗੰਨਾ ਲੈ ਕੇ ਆਉਂਦੇ ਸੀ, ਬਾਹਰ ਬੈਠੇ ਰਹਿੰਦੇ ਸੀ, ਦੋ ਦੋ ਤਿੰਨ ਦਿਨ ਲਾਈਨਾਂ ਲੱਗੀਆਂ ਰਹਿੰਦੀਆਂ ਸੀ। ਹੁਣ ਉੱਦਾਂ ਦਾ ਕੰਮ ਇੱਥੇ ਹੋਏਗਾ ਕਿ ਕਿੰਨਾ?
ਹਾਂਜੀ, ਨਹੀਂ ਨਹੀਂ, ਹੁਣ ਨਹੀਂ, ਹੁਣ ਤਾਂ ਆਉਂਦੇ ਆ ਅਤੇ ਸਿੱਧੇ ਮਤਲਬ ਯਾਰਡ ਦੇ ਵਿੱਚ, ਕਿਉਂਕਿ ਮਿੱਲ ਜ਼ਿਆਦਾ ਫੁੱਲ ਕਪੈਸਿਟੀ 'ਤੇ ਚੱਲਦੀ ਆ, ਗੰਨੇ ਦੀ ਪਿੜਾਈ ਜ਼ਿਆਦਾ ਹੁੰਦੀ ਆ। ਪਹਿਲਾਂ ਪਲਾਂਟ ਨਿੱਕਾ ਸੀ, ਉਹ ਗੰਨੇ ਦੀ ਪਿੜਾਈ ਘੱਟ ਕਰਦਾ ਸੀ, ਇਸ ਕਰਕੇ ਲਾਈਨਾਂ ਲੱਗਣੀਆਂ ਪਈਆਂ।
ਕਿੰਨੇ ਏਕੜ 'ਚ ਜਿਹੜਾ ਹੈ ਜਿਹੜਾ ਇਹਦੇ ਗੰਨਾ ਆ ਰਿਹਾ ਇੱਥੇ?
ਇਹ ਬਾਹਠ ਸੌ ਅਠਵੰਜਾ ਹੈਕਟਰ 'ਚ ਬ ਗੰਨਾ ਇਸ ਮਿੱਲ ਨੂੰ ਆ ਰਿਹਾ।
ਹੋਰ ਕੀ ਕੀ ਇਹ ਮਿੱਲ ਦੇ ਵਿੱਚ ਸਰਕਾਰ ਵੱਲੋਂ ਕੀਤਾ ਗਿਆ ਇਹਦੇ ਵਿੱਚ?
ਇੱਥੇ ਇੱਕ ਚੌਦਾਂ ਮੈਗਾਵਾਟ ਬਿਜਲੀ ਦਾ ਯੂਨਿਟ ਜਿਹੜਾ ਉਹ ਸਥਾਪਿਤ ਹੋਣ ਜਾ ਰਿਹਾ, ਜਿਹੜਾ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਚੱਲੇਗਾ। ਉਹਦੇ ਵਿੱਚ ਕੁਝ ਮਨਜ਼ੂਰੀਆਂ ਜਿਹੜੀਆਂ Punjab State Power Corporation Limited ਵੱਲੋਂ ਮਤਲਬ ਜਦੋਂ ਦਿੱਤੀਆਂ ਜਾਂਦੀਆਂ, ਉਹ ਲਾਈਨ ਚਾਲੂ ਹੋ ਜਾਏਗੀ ਅਤੇ ਬੱਤੀ ਉੱਧਰ ਨੂੰ ਡਿਵਰਟ ਕੀਤੀ ਜਾਏਗੀ।
ਕਿਸਾਨਾਂ ਦੇ ਨਾਲ ਨਾਲ ਜਿਹੜਾ ਬਿਜਲੀ ਦਾ ਵੀ ਰੋਜ਼ਗਾਰ ਇੱਥੋਂ ਚੱਲੇਗਾ?
ਹਾਂਜੀ, ਬਿਲਕੁਲ ਜੀ, ਬਿਜਲੀ ਤੋਂ ਆਮਦਨ ਹੋਏਗੀ ਵਾਧੂ।
ਸਰ, ਆਪਣਾ ਮੋਬਾਈਲ ਨੰਬਰ
ਛਿਹੱਤਰ ਨੌ ਇਕਾਹਠ ਸੱਤਰ ਦੋ ਚੁਹੱਤਰ।
ਉਧਰ ਲੁਧਿਆਣਾ ਦੇ ਤਾਜਪੁਰ ਰੋਡ ਦੇ ਉੱਤੇ ਸਥਿਤ ਇੱਕ ਏਟੀਐਮ ਦੇ ਵਿੱਚ ਚੋਰਾਂ ਦੇ ਵੱਲੋਂ ਏਟੀਐਮ ਮਸ਼ੀਨ ਦੇ ਨਾਲ ਛੇੜਛਾੜ ਕਰਕੇ ਪੈਸੇ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਤਿੰਨ ਨੌਜਵਾਨ ਏਟੀਐਮ ਦੇ ਕੈਬਿਨ ਦੇ ਵਿੱਚ ਦਾਖਲ ਹੋਏ ਅਤੇ ਕੁਝ ਦੇਰ ਬਾਅਦ ਬਾਹਰ ਆ ਕੇ ਏਟੀਐਮ ਦੇ ਸਾਹਮਣੇ ਉਡੀਕ ਕਰਨ ਲੱਗੇ। ਫਿਰ ਇੱਕ ਵਿਅਕਤੀ ਏਟੀਐਮ ਦੇ ਵਿੱਚੋਂ ਪੈਸੇ ਕਢਵਾਉਣ ਦੇ ਲਈ ਏਟੀਐਮ ਮਸ਼ੀਨ ਕੋਲ ਜਾਂਦਾ, ਪਰ ਲੈਣ ਦੇਣ ਤੋਂ ਬਾਅਦ ਵੀ ਪੈਸੇ ਜਿਹੜੇ ਨੇ ਨਹੀਂ ਨਿਕਲਦੇ। ਤਾਂ ਇੱਕ ਹੋਰ ਵਿਅਕਤੀ ਵੀ ਉੱਥੇ ਆਉਂਦਾ ਜਿਸ ਨੇ ਏਟੀਐਮ ਦੀ ਵਰਤੋਂ ਕੀਤੀ, ਪਰ ਉਸ ਨੂੰ ਵੀ ਕੈਸ਼ ਜਿਹੜਾ ਨਹੀਂ ਮਿਲਿਆ। ਪਤਾ ਲੱਗਾ ਕਿ ਟਰੇ ਕੁਝ ਵੱਖਰਾ ਨਜ਼ਰ ਆ ਰਿਹਾ ਸੀ। ਜਦੋਂ ਉਸ ਟਰੇ ਨੂੰ ਖਿੱਚਣ ਦੀ ਕੋਸ਼ਿਸ਼ ਕੀਤੀ ਗਈ ਤਾਂ ਹੱਥ ਵਿੱਚ ਆ ਗਿਆ। ਬਾਹਰ ਨਿਕਲਿਆ ਤਾਂ ਉਸ ਦੇ ਵਿੱਚ ਫਸੇ ਇੱਕ ਹਜ਼ਾਰ ਰੁਪਏ ਜਿਹੜੇ ਨੇ ਉਕਤ ਵਿਅਕਤੀ ਨੂੰ ਮਿਲਦੇ ਨੇ ਅਤੇ ਉਹ ਬਾਹਰ ਬੈਠੇ ਤਿੰਨ ਨੌਜਵਾਨਾਂ ਦੇ ਉੱਤੇ ਸ਼ੱਕ ਜ਼ਾਹਿਰ ਕਰਦਾ ਹੈ, ਪਰ ਉਸਨੇ ਉਹਨਾਂ ਉਕਤ ਨੌਜਵਾਨਾਂ ਨੂੰ ਕੁਝ ਨਾ ਕਿਹਾ ਅਤੇ ਦੂਰ ਉੱਤੇ ਹੀ ਉਸ ਤੋਂ ਪੈਚ ਅਤੇ ਦੂਰੋਂ ਹੀ ਉਹਨਾਂ ਨੌਜਵਾਨਾਂ ਦੇ ਉੱਤੇ ਨਜ਼ਰ ਬਣਾਈ ਰੱਖੀ। ਤੇ ਕੁਝ ਸਮੇਂ ਬਾਅਦ ਬਾਹਰ ਬੈਠੇ ਨੌਜਵਾਨ ਇੱਕ ਵਾਰ ਫੇਰ ਏਟੀਐਮ ਦੇ ਅੰਦਰ ਦਾਖਲ ਹੁੰਦੇ ਨੇ, ਕੈਬਨ ਵਿੱਚ ਜਾਂਦੇ ਨੇ ਅਤੇ ਏਟੀਐਮ ਦੇ ਨਾਲ ਛੇੜਛਾੜ ਕਰਦੇ ਨੇ। ਤਾਂ ਨੌਜਵਾਨਾਂ ਦੇ ਉੱਤੇ ਨਜ਼ਰ ਰੱਖਣ ਵਾਲੇ ਵਿਅਕਤੀ ਨੇ ਆਪਣੇ ਸਾਥੀਆਂ ਸਮੇਤ ਉਕਤ ਨੌਜਵਾਨਾਂ ਨੂੰ ਮੌਕੇ ਤੇ ਕਾਬੂ ਕਰ ਲਿਆ, ਪਰ ਇਸ ਵਿੱਚੋਂ ਦੋ ਨੌਜਵਾਨ ਫਰਾਰ ਹੋਣ ਦੇ ਵਿੱਚ ਕਾਮਯਾਬ ਰਹੇ ਤੇ ਇੱਕ ਨੌਜਵਾਨ ਉਹਨਾਂ ਵਿਅਕਤੀਆਂ ਦੇ ਹੱਥ ਲੱਗ ਗਿਆ। ਲੋਕਾਂ ਨੇ ਤੁਰੰਤ ਇਸ ਦੀ ਸੂਚਨਾ ਥਾਣਾ ਤਾਜਪੁਰ ਦੀ ਪੁਲਿਸ ਨੂੰ ਦਿੱਤੀ, ਜਿਸ ਨੇ ਦੋਸ਼ੀ ਨੂੰ ਹਿਰਾਸਤ ਦੇ ਵਿੱਚ ਲੈ ਕੇ ਲਗਾਤਾਰ ਛਾਣਬੀਣ ਕਰਨੀ ਸ਼ੁਰੂ ਕਰ ਦਿੱਤੀ ਗਈ ਹੈ ਕਿ ਉਸ ਦੇ ਦੋ ਸਾਥੀ ਕਿੱਥੋਂ ਦੇ ਰਹਿਣ ਵਾਲੇ ਨੇ ਅਤੇ ਜਲਦ ਉਹਨਾਂ ਨੂੰ ਫੜਨ ਦਾ ਜਿਹੜਾ ਆ ਯਕੀਨ ਵੀ ਦਿਵਾਇਆ ਗਿਆ।
ਆ ਇਹਦਾ ਸਮਾਨ ਹੈ ਜੀ, ਅੱਛਾ,
ਸਾਰਾ ਸਮਾਨ ਹੈ ਜੀ। ਆ ਟੇਪ,
ਟੇਪ, ਸਾਰਾ ਜੁਗਾੜ ਰੱਖਿਆ ਹੋਇਆ, ਸਾਰਾ ਜੁਗਾੜ, ਡਬਲ ਟੇਪ ਕਟਰ ਵੀ ਆ।
ਆਹ ਦੇਖੋ ਜੀ।
ਅੱਛਾ, ਇਹਦੇ ਨਾਲ ਕੀ ਕਰਦੇ ਸੀ ਇਹ?
ਇਹ ਭਾਈ ਜਿੱਥੇ ਸੜਕ ਤੋਂ ਪੈਸੇ ਡਾਊਨ ਨਿਕਲਦੇ ਨਾ, ਉੱਥੇ ਟੇਪ ਲਗਾ ਕੇ ਗੈਂਗ ਬਣਾ ਕੇ ਤਿੰਨੋਂ ਜਣੇ ਉੱਥੇ ਬੈਠੇ ਹੋਏ ਸੀਗੇ। ਅਸੀਂ ਇਹਨਾਂ ਰਖਵਾਲੀ ਕਰ ਰਹੇ ਗਏ, ਜਿੱਥੇ ਅੰਦਰ ਵੜੇ ਆ ਨਾਲ ਹੀ ਸ਼ਟਰ ਡਾਊਨ ਕਰਤਾ। ਬਈ ਬਹੁਤ ਤਸ਼ੱਸ਼ੀ ਨਾਲ ਕਰਕੇ ਕੰਮ ਕਰਕੇ ਆਇਆ ਇਹ। ਉਹ ਇੱਕ ਬੰਦਾ ਆਇਆ ਜੀ, ਕਹਿੰਦਾ ਪੈਸੇ ਕਢਾਣੇ ਮੈਂ, ਪੈਸੇ ਨਿਕਲ ਨਹੀਂ ਰਹੇ। ਉਹਨੇ ਏਟੀਐਮ ਸਵਾਈਪ ਕੀਤਾ, ਜਦੋਂ ਮੈਂ ਅੰਦਰ ਵੜਿਆ ਤੇ ਦੇਖਿਆ ਟੇਪ ਲੱਗੀ, ਟੇਪ ਜਦੋਂ ਮੈਂ ਉਤਾਰੀ ਤਾਂ ਹਜ਼ਾਰ ਰੁਪਏ ਦਾ ਕੈਸ਼ ਨਿਕਲਿਆ।
ਅੱਛਾ ਜੀ।
ਇਹਨਾਂ ਦਾ ਟਾਈਮ ਮਤਲਬ ਕਿ ਇਹਨਾਂ ਰੇਕੀ ਕਰਨ ਦਾ ਕੰਮ ਇਹ ਸੀਗਾ ਵੀ ਇਕੱਠਾ ਕੈਸ਼ ਹੋਵੇ ਦਸ ਵੀਹ ਹਜ਼ਾਰ ਰੁਪਏ, ਤਾਂ ਆਪਾਂ ਫਿਰ ਉਹ ਟੇਪ ਲਗਾ ਕੇ ਕੱਢ ਕੇ ਤੇ ਫਰਾਰ ਹੋ ਜਾਈਏ।
ਓਕੇ, ਠੀਕ ਆ।
ਬੜੇ ਸਾਰਾ ਸਮਾਨ ਵੀ ਮਿਲਿਆ ਇਹਨਾਂ
ਨੂੰ। ਇਹਦੇ ਨਾਲ ਕੀ ਕਰਦੇ ਸੀ ਅੰਦਰ?
ਅੱਗੇ ਵੀ ਹੋਰ ਕੀਤਾ ਹੋਣਾ।
ਹਾਂਜੀ,
ਇਹ ਪੱਟੀ ਨਾਲ ਕੀ ਕਰਦੇ ਸੀ ਅੰਦਰ?
ਉਹ ਇਦਾਂ ਮੋਹਰੇ ਲਗਾ ਕੇ, ਮੋਹਰੇ ਲਗਾ ਕੇ ਤੇ ਪੈਸੇ ਪਾ ਜਾਂਦੇ ਆ।
ਪੈਸੇ ਲੈ ਕੇ ਜਾ ਰਹੇ ਸੀ? ਕਿੰਨੇ ਪੈਸੇ ਲੈ ਕੇ ਜਾ ਰਹੇ? ਏਟੀਐਮ ਲੁੱਟ ਰਹੇ ਸੀ?
ਅੰਦਰ ਇੱਕ ਜਨਾਨੀ ਦਾ ਬੰਦਾ
ਹੈ, ਏਟੀਐਮ ਲੁੱਟ ਰਹੇ ਸੀ?
ਹਾਂਜੀ।
ਤੇ ਏਟੀਐਮ ਲੁੱਟ ਰਹੇ ਸੀ। ਤੁਹਾਡੀ ਉਮਰ ਕਿੰਨੀ ਹੈ, ਨਾਮ ਕੀ ਹੈ?
ਨਾਮ ਸੰਜੂ।
ਤੁਹਾਡੇ ਡੈਡੀ ਦਾ ਕੀ ਨਾਮ ਆ?
ਡੈਡੀ ਦਾ ਨਾਮ ਰਾਜੂ। ਨਾਮ ਜੀ ਸੰਜੂ ਆ ਤੇ ਮੇਰੇ ਡੈਡੀ ਦਾ ਨਾਮ ਰਾਜੂ ਆ।
यहाँ पे क्या करने आए थे?
यहाँ पे चोरी करने आए।
चोरी करने आए थे? अच्छा, एटीएम में चोरी करने आए थे। जो आपके साथ अंदर है वो भी यही काम करने आए थे? कहाँ के रहने वाले हो?
ਨੂਰ ਮਹਿਲ।
नूर महल से यहाँ चोरी करने आए?
ਚੱਲ ਮੈਂ ਕਰਦਾ ਤੈਨੂੰ ਬਾਅਦ ਚੋਂ ਯਾਰ।
ਮੈਨੂੰ ਨਹੀਂ ਪਤਾ ਜੀ, ਮੈਂ ਤਾਂ ਹੁਣ ਆਇਆ ਜੀ। ਸੰਜੂ।
ਹੈ?
ਸੰਜੂ।
ਕਿੱਥੇ ਰਹਿੰਦਾ?
ਨੂਰ ਮਹਿਲ ਤੋਂ। ਨੂਰ ਮਹਿਲ।
ਕੀ ਕਰਨ ਆਇਆ ਸੀ ਤੂੰ ਇੱਥੇ?
ਤੋਂ ਉਹਨਾਂ ਹੀ ਆਇਆ ਸੀ, ਉਹਨਾਂ ਨਾਲ ਹੀ ਆਇਆ ਸੀ।
ਕੀ ਕਰਦਾ ਸੀ ਇੱਥੇ?
ਆਪਣੀ
ਹੈ?
ਉਹਨਾਂ ਨਾਲ ਹੀ ਆਇਆ ਸੀ ਮੈਂ।
ਉਹਨਾਂ ਨਾਲ ਆਇਆ ਸੀ, ਕੀ ਕਰਦਾ ਸੀ ਅੰਦਰ?
ਮੈਨੂੰ ਕੀ ਪਤਾ ਕੀ ਕਰਨਾ ਸੀ ਉਹਨਾਂ ਨੇ।
ਤੇ ਉਹ ਲੋਕ ਕੀ ਕਰਨ ਆਏ ਸੀ, ਉਸ ਤੋਂ ਦੱਸਿਓ ਉਹਨੇ ਨਾ।
ਚਿੱਪ ਚੁੱਪ ਲਾਉਣ ਆਇਆ ਸੀ, ਚਿੱਪ ਲਾਉਣ ਆਇਆ ਸੀ, ਚਿੱਪ ਲਾਉਣ ਆਇਆ ਸੀ।
ਹੈ? ਚਿਪ ਚਿਪ ਜਿਪ ਲਾਣ ਆਏ ਸੀ?
ਆਹ।
ਏਟੀਐਮ ਦੇ ਅੰਦਰ ਜਿਪ ਕੌਣ ਲਾਉਂਦਾ? ਕਿਹੜੀ ਹੈ?
ਹੁੰਦੀ ਆ ਜਿੱਥੋਂ ਪੈਸੇ ਨਿਕਲਦੇ ਆ।
ਅੱਛਾ, ਉਹਦੇ ਪੈਸੇ ਨਿਕਲਦੇ ਆ?
ਹਾਂਜੀ।
ਤੇ ਤੁਸੀਂ ਪੈਸੇ ਨਿਕਾਲੇ ਸੀ ਅੰਦਰ?
ਹਾਂਜੀ।
ਅੱਛਾ, ਕਿੰਨੇ ਪੈਸੇ ਨਿਕਾਲੇ ਆ?
ਕੋਈ ਵੀ ਨਹੀਂ ਹਾਲੇ ਤੱਕ।
ਇਦਾਂ ਨਹੀਂ ਹੈਗਾ, ਇਦਾਂ ਵਾ, ਇਹ ਆਏ ਸੀਗੇ ਪਹਿਲਾਂ ਪਹਿਲਾਂ ਇਹ- ਇਹਨਾਂ ਨੇ ਚਿੱਪ ਲਾਈ ਆ, ਜਿਹਨੂੰ ਪੱਤੀ ਕਹਿ ਦਿੰਦੇ ਲੋਹੇ ਵਾਲੀ। ਲੋਹੇ ਵਾਲੀ ਪੱਤੀ ਇਹਨਾਂ ਨੇ ਚ- ਚੇਪ ਨਾਲ, ਡਬਲ ਟੇਪ ਨਾਲ ਚਿਪਕਾਈ ਆ ਇਹਨਾਂ ਨੇ। ਉਹ ਚਿਪਕਾਉਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ, ਜਾ ਕੇ ਗੰਗਾ ਡੇਰੇ ਦੇ ਬਿਲਕੁਲ ਸਾਹਮਣੇ ਬਾਹਰ ਥੜੀ ਤੇ ਜਾ ਕੇ ਬਹਿ ਗਏ। ਉਸ ਤੋਂ ਬਾਅਦ ਦੇਖ ਰਹੇ ਦੋ ਤਿੰਨ ਜਣਿਆਂ ਨੇ ਪੈਸੇ ਕਢਾਏ, ਇਹ ਪੈਦਲ ਨਿਕਲੇ ਉੱਥੋਂ ਦਿਆਲ ਸਕੂਲ ਤੋਂ ਅੱਗੇ ਜਾ ਕੇ ਖੜ ਗਏ। ਉਸ ਤੋਂ ਬਾਅਦ ਸਿੱਧਾ ਅੰਦਰ ਆਏ ਆ, ਇਹਨਾਂ ਨੇ ਚੈੱਕ ਕੀਤਾ, ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਫੜ ਲਿਆ।
ਤੇ ਕੋਈ ਸੀਸੀਟੀਵੀ ਇਹਦੀ ਸਾਹਮਣੇ ਆਈ ਹੈ?
ਸੀਸੀਟੀਵੀ 'ਚ ਫੋਟੋਆਂ ਆਈਆਂ ਵਾ, ਜਿਹੜਾ ਮੇਰਾ ਫੋਨ ਤੁਸੀਂ ਫੜਿਆ ਇਹ 'ਚ ਹੀ ਹੈਗੀਆਂ ਫੋਟੋਆਂ।
ਸਰਹੰਦ ਮੰਡੀ ਵਿਖੇ ਇੱਕ ਸੁਨਿਆਰੇ ਦੀ ਦੁਕਾਨ ਦੇ ਵਿੱਚ ਸੋਨੇ ਅਤੇ ਚਾਂਦੀ ਦੇ ਗਹਿਣੇ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸੁਨਿਆਰੇ ਦੀ ਦੁਕਾਨ ਦੇ ਮਾਲਕ ਬਰਜੇਸ਼ ਕੁਮਾਰ ਨੇ ਦੱਸਿਆ ਕਿ ਉਸ ਨੂੰ ਚੌਕੀਦਾਰ ਨੇ ਅੱਜ ਸਵੇਰੇ ਸੂਚਨਾ ਦਿੱਤੀ ਹੈ ਕਿ ਉਹਨਾਂ ਦੀ ਦੁਕਾਨ ਦਾ ਸ਼ਟਰ ਟੁੱਟਿਆ ਹੋਇਆ ਹੈ, ਜਿਸ ਤੋਂ ਬਾਅਦ ਉਹ ਤੁਰੰਤ ਦੁਕਾਨ ਤੇ ਪਹੁੰਚਦੇ ਨੇ ਤਾਂ ਦੁਕਾਨ ਦੇ ਅੰਦਰ ਜਾ ਕੇ ਸਮਾਨ ਜਿਹੜਾ ਆ ਉਥਲ-ਪੁਥਲ ਹੋਇਆ ਦੇਖ ਕੇ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ। ਦੁਕਾਨ ਦੇ ਵਿੱਚ ਸੋਨੇ ਅਤੇ ਚਾਂਦੀ ਦੇ ਗਹਿਣੇ ਵੀ ਗਾਇਬ ਸਨ। ਮੌਕੇ ਦੇ ਉੱਤੇ ਡੀਐਸਪੀ ਫਤਿਹਗੜ੍ਹ ਸਾਹਿਬ ਸੁਖਨਾਜ ਸਿੰਘ ਆਪਣੀ ਟੀਮ ਦੇ ਨਾਲ ਪਹੁੰਚਦੇ ਨੇ। ਪੁਲਿਸ ਦੇ ਵੱਲੋਂ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ। ਸੁਨਿਆਰੇ ਦੀ ਦੁਕਾਨ ਦੇ ਉੱਤੇ ਲੱਗੇ ਸੀਸੀਟੀਵੀ ਕੈਮਰੇ ਖਰਾਬ ਸੀ, ਜਿਸ ਕਾਰਨ ਘਟਨਾ ਦੀ ਫੁਟੇਜ ਵੀ ਜਿਹੜੀ ਅਜੇ ਤੱਕ ਸਾਹਮਣੇ ਨਹੀਂ ਆ ਪਾਈ ਅਤੇ ਇਸ ਮੌਕੇ ਦੇ ਉੱਤੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮਾਮਲੇ ਦੀ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਜਲਦ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ।
ਸਰ, ਮੇਰਾ ਨਾਮ ਬਰਜੇਸ਼ ਕੁਮਾਰ ਹੈ। ਜਗਦੰਬੇ ਜੁਐਲਰ ਦੇ ਨਾਂ ਦੀ ਮੇਰੀ ਫਰਮ ਹੈ, ਮੇਰੀ ਆਪ ਦੀ ਫਰਮ ਹੈ। ਮੈਂ ਆਹੀ ਰੂਟੀਨ ਜਿਹੜਾ ਸਾਡਾ ਕੰਮ ਹੁੰਦਾ, ਮੈਂ ਘਰ ਜਦੋਂ ਪਿਆ ਸਵੇਰੇ ਤਾਂ ਮੈਨੂੰ ਸਾਢੇ ਸਵਾ ਚਾਰ ਵਜੇ ਚੌਕੀਦਾਰ ਦਾ ਹੀ ਫੋਨ ਆਇਆ ਵੀ ਐਵੇਂ ਕਰਕੇ ਤੁਹਾਡੀ ਦੁਕਾਨ ਦੇ ਉੱਪਰ ਵੀ ਆਹ ਭਾਣਾ ਵਰਤ ਗਿਆ। ਮੈਂ ਤਾਂ ਪਹਿਲੇ ਡਰਾਂ ਵੀ ਕੋਈ ਹੋਰ ਇਹਨਾਂ ਕੋਈ ਸਿਸਟਮ ਹੋ ਗਿਆ ਹੋਵੇ ਖਰਾਬ, ਕਿਉਂਕਿ ਅੱਜ ਕੱਲ੍ਹ ਮਾਹੌਲ ਇਸ ਤਰ੍ਹਾਂ ਦਾ ਚੱਲ ਰਿਹਾ, ਕੁਝ ਨਹੀਂ ਪਤਾ ਚੱਲਦਾ ਚੋਰ ਉਚੱਕੇ ਕਿਹੜੇ ਹਿਸਾਬ ਨਾਲ, ਕਿਹੜੀ ਸਕੀਮਾਂ ਨਾਲ। ਮੈਂ ਤਾਂ ਨਿਕਲਿਆ ਹੀ ਪਹਿਲੇ ਬਾਹਰ, ਦਸ ਕੁ ਮਿੰਟ ਬਾਅਦ ਫਿਰ ਮੈਂ ਨਿਕਲ ਕੇ ਦੁਕਾਨ ਤੇ ਪਹੁੰਚਿਆ ਤਾਂ ਸਾਰਾ ਸ਼ਟਰ ਪੱਟਿਆ ਵਾ ਸੀਗਾ, ਜਿੰਦੇ ਤੋੜੇ ਵੇ ਸੀ। ਅਲਮਾਰੀ ਜਿਹੜੀ ਮੇਰੀ ਸੇਫ ਹੈ, ਜਿਹੜੀ ਚਾਰ ਬੰਦਿਆਂ ਤੋਂ ਹਿਲਦੀ ਵੀ ਨਹੀਂ, ਉਹ ਚੱਕ ਕੇ ਥੱਲੇ ਸਿੱਟ ਕੇ ਸਾਰੀ ਤੋੜੀ ਫਾੜੀ ਪਈ ਸੀਗੀ ਸੇਫ। ਉਹਦੇ ਵਿੱਚੋਂ ਜਿਹੜਾ ਮੇਰਾ ਸਮਾਨ ਸੀ ਉਹ ਮਤਲਬ ਕੱਢ ਕੇ ਲੈ ਗਏ। ਚਾਂਦੀ ਦਾ ਸਮਾਨ ਵੀ ਸੀ, ਕੁਝ ਸੋਨੇ ਦਾ ਸਮਾਨ ਵੀ ਸੀ।
ਕਿੰਨੇ ਕੁ ਸਮਾਨ ਚੋਰੀ ਹੋਇਆ?
ਚਾਂਦੀ ਦਾ ਸਮਾਨ ਅੰਦਾਜ਼ਾ ਹੋਊਗਾ ਜੀ ਚਾਰ ਤੋਂ ਪੰਜ ਕਿਲੋ ਦੇ ਵਿੱਚ, ਤੇ ਸੋਨੇ ਦਾ ਲਗਭਗ ਹੋਊਗਾ ਜੀ ਚਾਰ ਕੁ ਤੋਲੇ ਦੇ ਨੇੜੇ ਹੋ ਸਕਦਾ। ਮੈਨੂੰ ਐਗਜ਼ੈਕਟਲੀ ਮੈਂ ਹਜੇ ਇੱਕਦਮ ਨਹੀਂ।
ਸੋਨਾ ਚਾਰ ਤੋਲੇ।
ਹਾਂਜੀ।
ਲੱਗ ਨਹੀਂ, ਸੀਸੀਟੀਵੀ ਕੈਮਰਾ ਸਾਡਾ ਤਾਂ ਇਸ ਟਾਈਮ ਬੰਦ ਚੱਲ ਰਿਹਾ।
ਸੀਸੀਟੀਵੀ ਕੈਮਰੇ 'ਚ ਕੁਛ ਆਇਆ?
ਐਕਚੁਅਲੀ ਰੈਨੋਵੇਸ਼ਨ ਕਰਾਉਣ ਕਰਕੇ ਅਸੀਂ ਨਵੇਂ ਸਿਸਟਮ 'ਚ ਆ ਰਹੇ ਸੀਗੇ, ਉਹ ਬਾਈ ਚਾਂਸ ਦੋ ਤਿੰਨ ਮਹੀਨੇ ਤੋਂ ਬੰਦ ਚੱਲ ਰਿਹਾ ਸੀ।
ਤੇ ਹੋਰ ਕਿਤੇ ਲਾਗੇ ਛਾਗੇ ਕੈਮਰੇ 'ਚ ਕੁਛ ਆਇਆ?
ਉਹ ਦੇਖ ਰਹੇ ਹਾਂ ਸਰ, ਤਫਤੀਸ਼ ਚੱਲ ਰਹੀ ਹੈ, ਇਨਵੈਸਟੀਗੇਸ਼ਨ ਹੋ ਰਹੀ ਹੈ।
ਕੋਈ ਨਕਦੀ ਵੀ ਸੀਗੀ?
ਨਗਦੀ ਨਹੀਂ ਸੀ ਜੀ।
ਜੀ, ਇੱਥੇ ਜਗਦੰਬੇ ਆਰਟ ਜੁਐਲਰਸ ਕਰਕੇ ਹੈਗਾ, ਇਹਨਾਂ ਦੇ ਰਾਤ ਨੂੰ ਚੋਰੀ ਹੋਈ ਹੈ। ਇਹ ਕੈਮਰੇਜ਼ ਇਹਨਾਂ ਦੇ ਬੰਦ ਨੇ। ਅਸੀਂ ਹਲੇ ਮੌਕਾ ਦੇਖਣ ਆਏ ਆ, ਉਹ ਵੀ ਆਪਣਾ ਸਮਾਨ ਵਗੈਰਾ ਦੇਖ ਰਹੇ ਆ ਕਿ ਸਾਡਾ ਸਮਾਨ ਕਿੰਨਾ ਅੱਗੇ ਹੈ। ਵੈਸੇ ਜੋ ਮੁੱਢਲੀ ਪੜਤਾਲ ਸਾਨੂੰ ਪਤਾ ਚੱਲਿਆ, ਇਹਨਾਂ ਦੇ ਚਾਂਦੀ ਚੋਰੀ ਹੋਈ ਹੈ। ਇਹ ਜਿਵੇਂ ਚਾਂਦੀ, ਜਿਵੇਂ ਗੋਲਡ ਵਗੈਰਾ ਤਾਂ ਆਪਣਾ ਇਹ ਘਰੇ ਲੈ ਜਾਂਦੇ ਸੀਗੇ। ਇਹਨਾਂ ਦਾ ਲੋਕਰ ਸੀਗਾ, ਲੋਕਰ ਚੋਂ ਵੀ ਜਿਵੇਂ ਇੱਕ ਡਰਾਅਰ ਉਹਨਾਂ ਤੋਂ ਟੁੱਟ ਗਿਆ, ਉਹਦੇ ਚੋਂ ਸਮਾਨ ਕੱਢ ਕੇ ਲੈ ਗਏ, ਉਹ ਦੂਜਾ ਉਹਨਾਂ ਤੋਂ ਖੁੱਲਿਆ ਨਹੀਂ ਹੈਗਾ। ਤੇ ਰਾਤ ਤਕਰੀਬਨ ਮਤਲਬ ਦੋ ਤੇ ਤਿੰਨ ਦੇ ਵਿੱਚ ਦੀ ਗੱਲ ਹੈਗੀ ਹੈ। ਇਹਨਾਂ ਦੇ ਨਹੀਂ, ਇਹਨਾਂ ਦੇ ਨਾ ਆਪ ਦੇ ਕੈਮਰੇ ਤਾਂ ਇਹਨਾਂ ਦੇ ਬੰਦ ਪਏ ਆ।
ਕੋਈ ਕੈਮਰੇ ਦੇ ਵਿੱਚ ਆਇਆ ਸਾਹਮਣੇ ਕੁਛ?
ਇਹਨਾਂ ਦਾ ਡੀਵੀਆਰ ਹੀ ਨਹੀਂ ਸੀਗਾ, ਡੀਵੀਆਰ ਖਰਾਬ ਸੀਗਾ। ਅਸੀਂ ਤਾਂ ਹੀ ਉਹ ਸਾਡੀ ਟੀਮਾਂ ਉਰੇ ਆਈਆਂ, ਅਸੀਂ ਆਲੇ ਦੁਆਲੇ ਦੇ ਸਾਰੇ ਕੈਮਰੇ ਦੇਖ ਰਹੇ ਹਾਂ ਤੇ ਇਨ ਦਾ ਮੀਨ ਟਾਈਮ ਉਹ ਆਪਣਾ ਚੈੱਕ ਕਰ ਰਹੇ ਆ ਕਿ ਉਹਨਾਂ ਦਾ ਕਿੰਨਾ ਕੁ ਸਮਾਨ ਗਿਆ ਹੈ। ਫਿਰ ਉਹਨਾਂ ਦੀ ਸਟੇਟਮੈਂਟ ਲੈ ਕੇ ਅਸੀਂ ਐਫ ਆਈ ਆਰ ਦਵਾਂਗੇ ਤੇ ਅਗਲੀ ਪੜਤਾਲ ਤਫਤੀਸ਼ ਕਰਾਂਗੇ।
ਜਲਾਲਾਬਾਦ ਦੇ ਥਾਣਾ ਸਦਰ ਵਿਖੇ ਤੈਨਾਤ ਐਸਐਚਓ ਮੈਡਮ ਅਮਰਜੀਤ ਕੌਰ ਅਤੇ ਉਹਨਾਂ ਦੇ ਗਨਮੈਨਾਂ ਦੇ ਪਿੰਡ ਢੰਡੀ ਕਦੀਮ ਵਿਖੇ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ। ਨਸ਼ਾ ਤਸਕਰਾਂ ਦੇ ਵੱਲੋਂ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਨੇ ਦਸ ਲੋਕਾਂ ਦੇ ਬਾਈ ਨੇਮ ਅਤੇ ਚਾਰ ਤੋਂ ਪੰਜ ਅਣਪਛਾਤਿਆਂ ਦੇ ਖਿਲਾਫ ਥਾਣਾ ਸਦਰ ਜਲਾਲਾਬਾਦ ਵਿਖੇ ਪਰਚਾ ਦਰਜ ਕਰ ਲਿਆ। ਪੁਲਿਸ ਦੇ ਦੱਸੇ ਅਨੁਸਾਰ ਥਾਣਾ ਸਦਰ ਜਲਾਲਾਬਾਦ ਦੇ ਐਸਐਚਓ ਨੂੰ ਪਾਕਿਸਤਾਨ ਤੋਂ ਡਰੋਨ ਜ਼ਰੀਏ ਹੈਰੋਇਨ ਆਉਣ ਦੀ ਸੂਚਨਾ ਸੀ, ਜਿਸ ਦੇ ਉੱਤੇ ਪੁਲਿਸ ਦੇ ਵੱਲੋਂ ਰਾਤ ਤਕਰੀਬਨ ਬਾਰਾਂ ਵਜੇ ਦੇ ਕਰੀਬ ਟਰੈਪ ਲਗਾਇਆ ਗਿਆ, ਪਰ ਇਸ ਦਾ ਪਤਾ ਨਸ਼ਾ ਤਸਕਰਾਂ ਨੂੰ ਲੱਗ ਗਿਆ ਅਤੇ ਡਰੋਨ ਮੰਗਾਉਣਾ ਕੈਂਸਲ ਕਰ ਦਿੱਤਾ। ਇਸ ਤੋਂ ਬਾਅਦ ਪੁਲਿਸ ਦੇ ਕੋਲੋਂ ਇਹ ਵੀ ਸੂਚਨਾ ਸੀ ਕਿ ਇਸ ਪਿੰਡ ਦੇ ਵਿੱਚ ਇੱਕ ਐਨਡੀਪੀਐਸ ਦਾ ਭਗੌੜਾ ਅਮਨਦੀਪ ਸਿੰਘ ਵੀ ਜਿਹੜਾ ਛੁਪਿਆ ਹੋਇਆ ਹੈ, ਜਿਸ ਤੋਂ ਬਾਅਦ ਪੁਲਿਸ ਨੇ ਢਾਣੀ ਦੀ ਤਲਾਸ਼ੀ ਲੈਣੀ ਚਾਹੀ ਤਾਂ ਉੱਥੇ ਮੌਜੂਦ ਲੋਕਾਂ ਨੇ ਪੁਲਿਸ ਪਾਰਟੀ ਦੇ ਉੱਤੇ ਹੀ ਹਮਲਾ ਕਰ ਦਿੱਤਾ। ਇੰਨਾ ਹੀ ਨਹੀਂ, ਪੁਲਿਸ ਦੇ ਇੱਕ ਜਵਾਨ ਦਾ ਮੋਬਾਈਲ ਤੱਕ ਵੀ ਖੋਹ ਲਿਆ ਗਿਆ। ਐਸਐਚਓ ਸਦਰ ਦੇ ਸਿਰ ਦੇ ਉੱਤੇ ਅਤੇ ਬਾਂਹ ਤੇ ਸੱਟਾਂ ਵੀ ਲੱਗੀਆਂ। ਇਸੇ ਦੌਰਾਨ ਇੱਕ ਗਨਮੈਨ ਦੀ ਵਰਦੀ ਵੀ ਪਾੜ ਦਿੱਤੀ ਗਈ, ਉਸ ਦਾ ਸਿਰ ਵੀ ਪਾੜ ਦਿੱਤਾ ਗਿਆ। ਵੱਡਾ ਜ਼ਖਮ ਜਿਹੜਾ ਦੇਖਣ ਨੂੰ ਮਿਲਿਆ। ਫਿਲਹਾਲ ਪੁਲਿਸ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਇੱਕ ਮਹਿਲਾ ਸਮੇਤ ਕਈ ਹੋਰ ਸ਼ਖਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ ਹੈ।
ਇਹ ਤਕਰੀਬਨ ਚੌਦਾਂ ਪੰਦਰਾਂ ਜਣੇ ਸੀਗੇ।
ਚੌਦਾਂ ਪੰਦਰਾਂ ਜਣੇ।
ਜੀ ਜੀ ਜੀ।
ਅੱਛਾ, ਇਹ ਵਿਉਂਤਬੰਦੀ ਸੀ, ਤੁਹਾਨੂੰ ਕੋਈ ਇਲਮ ਨਹੀਂ ਸੀ ਇਸ ਗੱਲ ਦਾ ਵੀ ਹਮਲਾ ਹੋ ਸਕਦਾ?
ਨਹੀਂ, ਅਸੀਂ ਤੁਹਾਡੀ ਇਨਫੋਰਮੇਸ਼ਨ ਦੇ ਰਿਗਾਰਡਿੰਗ ਤੇ ਇਨਵੈਸਟੀਗੇਸ਼ਨ ਦੇ ਸੰਬੰਧ 'ਚ ਹੀ ਗਏ ਸੀਗੇ, ਪਰ ਸਾਨੂੰ ਕੋਈ ਇਲਮ ਨਹੀਂ ਸੀਗਾ ਮਤਲਬ ਇਹ ਉਸ ਤਰ੍ਹਾਂ ਦਾ ਵਪਾਰ ਕਰਨਗੇ ਸਾਡੇ।
ਤੇ ਤੁਹਾਡੇ ਨਾਲ ਜਿਹੜੇ ਗਨਮੈਨ ਸੀ, ਉਹਨਾਂ ਤੇ ਵੀ?
ਹਾਂਜੀ ਹਾਂਜੀ, ਇੱਕ ਗਨਮੈਨ ਦੀ ਵਰਦੀ ਪਾੜੀ ਹੈ, ਮੋਬਾਈਲ ਵੀ ਖੋਇਆ ਸਾਡਾ ਤੇ ਸਿਰ 'ਤੇ ਸੱਟਾਂ ਲੱਗੀਆਂ ਉਹਨਾਂ ਦੇ, ਉਹਨਾਂ ਦੇ ਵੀ ਕਾਫੀ ਸੱਟਾਂ ਲੱਗੀਆਂ।
ਤੁਹਾਡੇ ਕੀ ਕੀ ਸੱਟਾਂ ਲੱਗੀਆਂ?
ਮੇਰੇ ਦੋਨਾਂ ਮੋਢਿਆਂ 'ਤੇ ਹੈਗੀ ਆ, ਸਿਰ 'ਤੇ ਸੱਟ ਹੈ ਤੇ ਹੱਥ 'ਤੇ ਫ੍ਰੈਕਚਰ ਹੈ।
ਮਾਨਯੋਗ ਡੀਜੀਪੀ ਸਾਹਿਬ ਪੰਜਾਬ, ਮਾਨਯੋਗ ਡੀਆਈਜੀ ਸਾਹਿਬ ਫਿਰੋਜ਼ਪੁਰ, ਮਾਨਯੋਗ ਐਸਐਸਪੀ ਸਾਹਿਬ ਫਾਜ਼ਿਲਕਾ ਸ੍ਰੀ ਵਰਿੰਦਰ ਬਰਾੜ ਜੀ ਦੇ ਹੁਕਮਾਂ ਤਹਿਤ ਅਸੀਂ ਸਪੈਸ਼ਲ ਡਰਾਈਵ ਜਿਹੜੀ ਡਰੱਗ ਦੇ ਖਿਲਾਫ ਚਲਾ ਰਹੇ ਹਾਂ। ਉਹਦੇ ਤਹਿਤ ਐਸਐਚਓ ਸਦਰ ਜਲਾਲਾਬਾਦ ਅਮਰਜੀਤ ਕੌਰ ਨੂੰ ਇਤਲਾਹ ਮਿਲੀ ਸੀ, ਢੰਡੀ ਕਦੀਮ ਦੇ ਵਿੱਚ ਅ, ਇੱਕ ਅਮਨਦੀਪ ਅ, ਪੁੱਤਰ ਸ਼ਰਮਾ ਸਿੰਘ, ਜਿਹੜਾ ਉਹ ਡਰੱਗ ਦਾ ਉਹਦੇ ਤੇ ਪਹਿਲਾਂ ਵੀ ਅ, ਮਾਮਲਾ ਦਰਜ ਆ, ਉਹ ਉੱਥੇ ਲੁਕਿਆ ਹੋਇਆ ਔਰ ਉਹ ਪਾਕਿਸਤਾਨ ਦੀ ਤਰਫੋਂ ਡਰੋਨ ਮੰਗਾ ਕੇ ਤੇ ਇੱਕ ਭਾਰੀ ਮਾਤਰਾ ਦੀ ਜਿਹੜੀ ਉਹ ਖੇਪ ਮੰਗਾ ਰਿਹਾ। ਉਹਦੇ ਲਈ ਇਹ ਜਿਹੜਾ ਐਸਐਚਓ ਸਦਰ ਆ, ਇਹਨਾਂ ਨੇ ਟਰੈਪ ਲਗਾਇਆ ਹੋਇਆ ਸੀ, ਨਾਲ ਇਹਨਾਂ ਦੇ ਮੁਲਾਜ਼ਮ ਸੀ। ਪਰ ਜਦੋਂ ਇਹਨਾਂ ਨੇ ਉੱਥੇ ਕਰਨੈਲ ਸਿੰਘ ਹੈ ਉਹਦੀ ਢਾਣੀ ਦੀ ਸਰਚ ਕਰਨੀ ਚਾਹੀ ਤਾਂ ਅੱਗੋਂ ਉਹਨਾਂ ਨੇ ਪੁਲਿਸ ਪਾਰਟੀ ਤੇ ਹਮਲਾ ਕਰਕੇ ਇਹਨਾਂ ਨੂੰ ਜ਼ਖਮੀ ਕੀਤਾ, ਅ, ਜਿਹਦੇ ਸੰਬੰਧੀ ਅਸੀਂ ਐਫ ਆਈ ਆਰ ਨੰਬਰ ਤਿੰਨ ਥਾਣਾ ਸਦਰ ਜਲਾਲਾਬਾਦ ਵਿੱਚ ਦਰਜ ਕੀਤੀ ਹੈ ਔਰ ਉਹਦੇ ਵਿੱਚ ਅਸੀਂ ਅ, ਇੱਕ ਲੇਡੀਜ਼ ਔਰ ਇੱਕ ਜੈਂਟਸ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਊਗਾ।
ਸਰ, ਹਮਲਾ ਕਿੰਨੇ ਕਿੰਨੇ ਤੇ ਹੋਇਆ?
ਐਸਐਚਓ ਸਦਰ ਜਲਾਲਾਬਾਦ ਅ, ਅਮਰਜੀਤ ਕੌਰ ਹੈ, ਨਾਲ ਉਹਨਾਂ ਦੇ ਗਨਮੈਨ ਸੀਗੇ ਕੇਵਲ ਕ੍ਰਿਸ਼ਨ ਆ ਔਰ ਇੱਕ ਹਰਬੰਸ ਸਿੰਘ ਆ ਔਰ ਦੋ ਤਿੰਨ ਮੁਲਾਜ਼ਮ ਹੋਰ ਸੀਗੇ ਜਿਨ੍ਹਾਂ ਤੇ ਹਮਲਾ ਕੀਤਾ ਜੀ।
ਵਰਦੀ ਵੀ ਪਾੜੀ? ਵਰਦੀ?
ਹਾਂ, ਕੇਵਲ ਕ੍ਰਿਸ਼ਨ ਦੀ ਵਰਦੀ ਪਾੜੀ ਹੈ, ਹਰਬੰਸ ਸਿੰਘ ਜਿਹੜਾ ਗਨਮੈਨ ਸੀ ਉਹਨਾਂ ਨੂੰ ਵੀ ਸੱਟਾਂ ਮਾਰੀਆਂ ਨੇ। ਸੋ ਸਾਡਾ ਉਹ ਪਰਚੇ ਦੇ ਵਿੱਚ ਅਸੀਂ ਸਾਰਾ ਡਿਟੇਲ ਦਿੱਤੀ ਹੋਈ ਹੈ ਔਰ ਜਲਦੀ ਵੀ ਜਿਹੜੇ ਬਾਕੀ ਅ, ਜਿਹੜੇ ਕਰੀਬ ਸੱਤ ਅੱਠ ਮੁਲਜ਼ਮ ਹੋਰ ਨੇ, ਉਹ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਨੂੰ ਵੀ ਕੋਰਟ 'ਚ ਪੇਸ਼ ਕਰਾਂਗੇ।
ਸਰ, ਇਹ ਰਾਤ ਦਾ ਵਾਕਿਆ ਹੈ?
ਆ ਨਹੀਂ, ਇਹ ਰਾਤ ਨੂੰ ਕਰੀਬ ਬਾਰਾਂ ਵਜੇ ਇਹਨਾਂ ਨੇ ਟਰੈਪ ਲਗਾਇਆ ਸੀਗਾ। ਸਾਰੀ ਰਾਤ ਜਾਗ ਕੇ ਦੇਖੋ ਅਸੀਂ ਕੋਸ਼ਿਸ਼ ਕੀਤੀ ਵੀ ਡਰੋਨ ਨੂੰ ਕੈਪਚਰ ਕਰਨ ਦੀ, ਬਟ ਜਦੋਂ ਇਹਨਾਂ ਨੇ ਦੇਖਿਆ ਵੀ ਉਹ ਅ, ਇੱਕ ਘਰ ਦੇ ਵਿੱਚ ਉਹਨਾਂ ਨੂੰ ਵੀ ਸ਼ੱਕ ਹੋ ਗਿਆ ਵੀ ਪੁਲਿਸ ਸਾਨੂੰ ਅ, ਫੜੂਗੀ, ਸੋ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਉਹਨਾਂ ਦੇ ਘਰ ਦੇ ਵਿੱਚ ਸਰਚ ਕਰਨ ਦੀ, ਕਿਉਂਕਿ ਜਿਹੜਾ ਅਮਨਦੀਪ ਪੁੱਤਰ ਸ਼ਰਮਾ ਸਿੰਘ ਹੈ, ਇਹ ਪਹਿਲਾਂ ਹੀ ਭਗੌੜਾ ਐਨਡੀ ਦੇ ਮੁਕੱਦਮੇ ਦੇ ਵਿੱਚ। ਸੋ ਇਹਨਾਂ ਨੇ ਕੋਸ਼ਿਸ਼ ਕੀਤੀ ਵੀ ਜੇ ਖੇਪ ਹੁਣ ਤੱਕ ਨਹੀਂ ਆਈ ਤਾਂ ਅਸੀਂ ਉਹਨੂੰ ਫੜ ਕੇ ਤੇ ਮੁਕੱਦਮੇ ਦੇ ਵਿੱਚ ਜਿਹੜੀ ਗ੍ਰਿਫਤਾਰੀ ਪਾਵਾਂਗੇ, ਪਰ ਉਹਨਾਂ ਨੇ ਮੌਕੇ ਤੇ ਉਹਨੂੰ ਜਿਹੜਾ ਭਜਾ ਦਿੱਤਾ ਪੁਲਿਸ ਪਾਰਟੀ ਦੇ ਹਮਲਾ ਕਰਕੇ।
ਕਿ ਡਰੋਨ ਰਾਹੀਂ ਆ ਰਹੀ ਸੀ ਖੇਪ ਸਰ, ਜੋ ਇਨਫੋਰਮੇਸ਼ਨ?
ਜੋ ਸਾਨੂੰ ਇਤਲਾਹ ਮਿਲੀ ਹੈ ਉਹ ਡਰੋਨ ਰਾਹੀਂ ਹੈ, ਕਿਉਂਕਿ ਦੇਖੋ ਅੱਜ ਕੱਲ੍ਹ ਧੁੰਦ ਦਾ ਮੌਸਮ ਹੈ ਔਰ ਇਹ ਜਿਹੜੇ ਮਾੜੇ ਅਨਸਰ ਨੇ ਇਹ ਧੁੰਦ ਦਾ ਜਿਹੜਾ ਨਜਾਇਜ਼ ਫਾਇਦਾ ਚੱਕਦੇ ਨੇ, ਡਰੋਨ ਰਾਹੀਂ ਮੰਗਾ ਕੇ ਫਿਰ ਗਾਂਹ ਅੱਗੇ ਸਪਲਾਈ ਕਰਦੇ।
ਸਰ, ਤੁਹਾਡੀ ਇਨਫੋਰਮੇਸ਼ਨ ਦੇ ਮੁਤਾਬਕ ਡਰੋਨ ਲੈਂਡ ਕਰ ਗਿਆ ਜਾਂ ਨਹੀਂ ਕੀਤਾ?
ਨਹੀਂ, ਹਾਲ ਦੀ ਘੜੀ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਡਰੋਨ ਜਿਹੜਾ ਲੈਂਡ ਨਹੀਂ ਕੀਤਾ, ਕਿਉਂਕਿ ਪੁਲਿਸ ਪਾਰਟੀ ਦੀ ਚੌਕਸੀ ਕਾਰਨ ਜਿਹੜਾ ਉਹਨਾਂ ਨੇ ਅੱਗੇ ਤਾਲਮੇਲ ਨਹੀਂ ਕੀਤਾ, ਜਿਸ ਕਾਰਨ ਉਹ ਡਰੋਨ ਅਸੀਂ ਲੈਂਡ ਨਹੀਂ ਹੋਣ ਦਿੱਤਾ ਔਰ ਨਾ ਹੀ ਉਹ ਜਿਹੜੀ ਖੇਪ ਇੱਧਰ ਅਸੀਂ ਹੋਣ ਦਿੱਤੀ।
ਸਰ, ਇਹ ਖੇਪ ਜਿਹੜੀ ਕਿਸ ਤਰੀਕੇ ਨਾਲ ਮੰਗਵਾਉਂਦੇ ਸੀਗੇ ਇਸ?
ਡਰੋਨ ਰਾਹੀਂ ਦੇਖੋ ਜੀ, ਡਰੋਨ ਵੱਖ-ਵੱਖ ਤਰ੍ਹਾਂ ਦੇ, ਜਿਵੇਂ ਚਾਈਨਾ ਮੇਡ ਆ ਜਾਂ ਕੋਈ ਪਾਕਿਸਤਾਨ ਦਾ ਲੋਕਲ ਮੇਡ ਆ, ਉਹ weight ਆਪਦੇ ਹਿਸਾਬ ਨਾਲ ਲਿਆਉਂਦੇ ਨੇ। ਕੋਈ ਇੱਕ ਕਿਲੋ ਤੱਕ ਦਾ weight ਲਿਆਉਂਦਾ, ਕੋਈ ਦੋ ਕਿਲੋ weight ਲਿਆਉਂਦਾ, ਕੋਈ ਤਿੰਨ ਕਿਲੋ। ਸੋ ਇਹ ਸਾਨੂੰ ਜਿਹੜਾ ਸ਼ੱਕ ਸੀ, ਕਰੀਬ ਦੋ ਕਿਲੋ ਵਜ਼ਨ ਦਾ weight ਲੈ ਕੇ ਜਿਹੜਾ ਇਹਨਾਂ ਨੇ ਇਹ ਮੰਗਾ ਰਹੇ ਨੇ। ਜਿਹੜਾ
ਕਿਸ ਤਰ੍ਹਾਂ ਕਰਦੇ ਸੀਗੇ?
ਸੰਪਰਕ ਦੇਖੋ ਜੀ, ਇਹ ਪਾਕਿਸਤਾਨੀ ਜਿਹੜੇ ਨੰਬਰ ਨੇ ਉਹ ਐਕਟੀਵੇਟ ਨੇ। ਸੋ ਉਹ ਅਸੀਂ ਸਾਰਾ ਉੱਥੇ ਡੰਪ ਵੀ ਚੁਕਾ ਰਹੇ ਹਾਂ। ਉੱਥੋਂ ਦੀਆਂ ਜਿਹੜੀਆਂ ਕੋਈ ਕਾਲਸ ਨੇ, ਕੋਈ WhatsApp ਕਾਲ ਨੇ, ਉਹ ਸਾਰਾ ਅਸੀਂ ਕਢਵਾ ਰਹੇ ਹਾਂ ਔਰ ਜਲਦੀ ਹੀ ਉਹਦੇ ਜੋ ਵੀ ਚੀਜ਼ ਸਾਹਮਣੇ ਆਊਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ।
ਕਿੰਨੇ ਲੋਕਾਂ ਦੀ ਅਰੈਸਟ ਹੋਈ ਹਮਲਾ ਕਰਨ ਵਾਲਿਆਂ ਦੀ?
ਹਮਲਾ ਕਰਨ ਵਾਲੇ ਹੁਣ ਤੱਕ ਇੱਕ ਲੇਡੀਜ਼ ਆ ਜੋਤੀ ਔਰ ਇੱਕ ਜੈਂਟਸ ਆ ਬਜ਼ੁਰਗ ਜਿਹੜਾ ਹੈਗਾ, ਜਿਹਨੇ ਮੇਨ ਲੋਕਾਂ ਨੂੰ ਉਕਸਾਇਆ ਹਮਲਾ ਕਰਨ ਲਈ, ਉਹ ਦੋਨੋਂ ਅਸੀਂ ਅਰੈਸਟ ਕਰ ਲਏ।
ਸੋ ਇਹ ਸੀ ਇਸ ਵਕਤ ਦੀਆਂ ਵੱਡੀਆਂ ਤੇ ਤਾਜ਼ਾ ਖਬਰਾਂ। ਪਲ ਪਲ ਦੀ ਅਪਡੇਟ ਦੇਖਣ ਵਾਸਤੇ ਤੁਸੀਂ ਜੁੜੇ ਰਹੋ the unmute ਦੇ ਨਾਲ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।